ਸਤਿ ਸ਼੍ਰੀ ਅਕਾਲ ਸਟੂਡੈਂਟ, Pratap Academy ਤੇ ਆਪ ਸਭ ਦਾ ਸਵਾਗਤ ਹੈ। ਅੱਜ ਸਾਡੀ ਹੈਗੀ ਆ ਪੰਜਾਬ ਜੀਕੇ ਦੀ ਕਲਾਸ ਪੇਪਰ A ਤੇ ਪੇਪਰ B ਲਈ। ਇਹਦੇ ਵਿੱਚ ਟੋਟਲ ਹੈਗੀ ਨੇ ਪੁੱਤ ਤੁਹਾਡੇ ਤੀਹ ਐਮਸੀਕਿਊ ਤੇ ਸਾਰੇ ਹੀ ਐਮਸੀਕਿਊ ਨਹੀਂ, ਸੌਰੀ, ਸਾਰੇ ਹੀ ਪੀਵਾਈਕਿਊ ਦਸੇ ਗੁਰੂ ਸਾਹਿਬਾਨਾਂ ਤੇ ਜਿਹੜੇ ਵੀ ਸਵਾਲ ਬਾਰ-ਬਾਰ ਪੁੱਛੇ ਜਾਂਦੇ ਨੇ ਪੰਜਾਬ ਪੁਲਿਸ ਤੇ ਪੀ ਟ੍ਰਿਪਲ ਐਸ ਬੀ ਦੇ ਪੇਪਰਾਂ ਦੇ ਵਿੱਚ। ਓਕੇ, ਤੁਹਾਡੀ ਸਕਰੀਨ ਤੇ ਪਹਿਲਾ ਸਵਾਲ, ਵੀਡੀਓ ਰੋਕਣਾ, ਪਹਿਲਾਂ ਆਨਸਰ ਕਰਨਾ। ਲੰਗਰ ਪ੍ਰਥਾ ਕਿਸ ਗੁਰੂ ਸਾਹਿਬ ਨੇ ਆਰੰਭ ਕੀਤੀ? ਤਾਂ ਲੰਗਰ ਪ੍ਰਣਾਲੀ ਕਿਹੜੇ ਗੁਰੂ ਜੀ ਨੇ ਸਟਾਰਟ ਕਰੀ? ਗੁਰੂ ਅੰਗਦ ਦੇਵ ਜੀ ਨੇ, ਗੁਰੂ ਹਰਰਾਏ ਜੀ ਨੇ, ਗੁਰੂ ਨਾਨਕ ਦੇਵ ਜੀ ਨੇ ਜਾਂ ਗੁਰੂ ਰਾਮਦਾਸ ਜੀ ਨੇ? ਕਿਹੜੇ ਗੁਰੂ ਸਾਹਿਬਾਨ ਨੇ ਸ਼ੁਰੂ ਕੀਤੀ? ਤਾਂ ਇਹਦਾ ਆਨਸਰ ਆਉਂਦਾ ਗੁਰੂ ਨਾਨਕ ਦੇਵ ਜੀ ਨੇ ਲੰਗਰ। ਜੇ ਪੁੱਛ ਲੈਣ ਲੰਗਰ ਸਿਸਟਮ ਆ ਕਿ ਲੰਗਰ ਨੂੰ ਇੱਕ ਸਿਸਟਮ ਦੇ ਵਿੱਚ ਸਟਾਰਟ ਕਿਹਨਾਂ ਨੇ ਕਰਿਆ, ਤਾਂ ਫੇਰ ਸਾਡਾ ਉਹ ਗੁਰੂ ਅੰਗਦ ਦੇਵ ਜੀ। ਲੰਗਰ ਜਿਹੜਾ ਇਹ ਸਿਸਟਮ ਸੀ, ਇਹਦੇ ਵਿੱਚ ਸਭ ਤੋਂ ਵੱਧ ਯੋਗਦਾਨ ਕਿਹਨਾਂ ਨੇ ਪਾਇਆ, ਕਿਹੜੀ ਬੀਬੀ ਨੇ ਪਾਇਆ? ਤਾਂ ਬੀਬੀ ਖੀਵੀ ਜੀ। ਬੀਬੀ ਖੀਵੀ ਜੀ ਸੀ ਸਾਡੇ ਦੂਜੇ ਗੁਰੂ ਜੀ ਦੇ ਧਰਮ ਪਤਨੀ ਬੀਬੀ ਖੀਵੀ ਜੀ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇੱਕ ਹੀ ਇਸਤਰੀ ਦੇ ਨਾਮ ਦਾ ਜ਼ਿਕਰ ਆਉਂਦਾ, ਇਸਤਰੀ ਦੇ ਨਾਮ ਦਾ ਜ਼ਿਕਰ ਆਉਂਦਾ, ਤਾਂ ਉਹ ਵੀ ਕੌਣ ਨੇ? ਉਹ ਵੀ ਸਾਡੇ ਹੈਗੇ ਨੇ ਬੀਬੀ ਖੀਵੀ ਜੀ। ਤਾਂ ਕਿਹਨਾਂ ਦੀ ਮਤਲਬ ਰਚਨਾ ਦੇ ਵਿੱਚ ਤਾਂ ਸਾਨੂੰ ਅਸੀਂ ਦੇਖਿਆ ਸੀ, ਸਾਨੂੰ ਟੋਟਲ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਿਲਦੀਆਂ ਨੇ ਬਾਈ ਬਾਰਾਂ। ਬਾਈ ਬਾਰਾਂ ਦੇ ਵਿੱਚੋਂ ਇੱਕੀ ਹੈਗੀਆਂ ਸਾਡੇ ਗੁਰੂ ਸਾਹਿਬਾਨਾਂ ਦੀਆਂ, ਇੱਕ ਬਾਰ ਹੈਗੀ ਹੈ ਸਾਡੇ ਸੱਤਾ ਤੇ ਬਲਵੰਡ ਦੀ, ਉਹਨਾਂ ਦੀ ਬਾਰ ਦੇ ਵਿੱਚ ਬੀਬੀ ਖੀਵੀ ਜੀ ਦਾ ਜ਼ਿਕਰ ਆਉਂਦਾ। ਓਕੇ ਪੁੱਤ, ਤਾਂ ਇਹਦਾ ਆਨਸਰ ਆਉਣਾ ਸੀਗਾ ਗੁਰੂ ਨਾਨਕ ਦੇਵ ਜੀ ਨੇ ਲੰਗਰ ਪ੍ਰਣਾਲੀ ਸਟਾਰਟ ਕੀਤੀ। ਤਾਂ ਗੁਰੂ ਨਾਨਕ ਦੇਵ ਜੀ ਨੇ ਸ਼ਹਿਰ ਕਿਹੜਾ ਲੈ ਕੇ ਆਂਦਾ? ਪਾਕਿਸਤਾਨ ਦੇ ਵਿੱਚ ਕਰਤਾਰਪੁਰ ਸ਼ਹਿਰ ਲੈ ਕੇ ਆਂਦਾ। ਕਰਤਾਰਪੁਰ ਸ਼ਹਿਰ ਕਿਹੜੀ ਨਦੀ ਦੇ ਕਿਨਾਰੇ ਤੇ ਆ? ਕਰਤਾਰਪੁਰ ਹੈਗਾ ਰਾਵੀ ਨਦੀ ਦੇ ਕਿਨਾਰੇ ਤੇ। ਕਾਪੀ ਪੈਨ ਲੈ ਕੇ ਬੈਠਣਾ, ਐਂਡ ਦੇ ਵਿੱਚ ਪੁੱਤ ਦੱਸਣੇ ਆ ਤੁਹਾਡੇ ਇਹਨਾਂ ਦੇ ਵਿੱਚੋਂ ਕਿੰਨੇ ਸਵਾਲ ਠੀਕ ਹੋਏ। ਸਾਡੇ ਚੌਥੇ ਗੁਰੂ ਜੀ ਕਿਹੜਾ ਸ਼ਹਿਰ ਲੈ ਕੇ ਆਉਣਗੇ? ਅੰਮ੍ਰਿਤਸਰ ਸ਼ਹਿਰ ਲੈ ਕੇ ਆਉਣਗੇ। ਗੁਰੂ ਨਾਨਕ ਦੇਵ ਜੀ ਕਰਤਾਰਪੁਰ ਸ਼ਹਿਰ ਲੈ ਕੇ ਆਉਣਗੇ। ਗੁਰੂ ਅੰਗਦ ਦੇਵ ਜੀ ਲੈ ਕੇ ਆਉਣਗੇ ਖਡੂਰ ਸਾਹਿਬ, ਖਡੂਰ ਸਾਹਿਬ ਸ਼ਹਿਰ ਲੈ ਕੇ ਆਉਣਗੇ ਗੁਰੂ ਅੰਗਦ ਦੇਵ ਜੀ। ਤੇ ਸਾਡੇ ਸ਼ਾਂਤੀ ਮਤਲਬ ਸ਼ਾਂਤ ਕਾਲ ਰਿਹਾ ਕਿਹੜੇ ਗੁਰੂ ਦਾ ਰਿਹਾ? ਤਾਂ ਸਾਡੇ ਸੱਤਵੇਂ ਗੁਰੂ ਸਾਹਿਬਾਨ ਜੀ ਦਾ ਰਿਹਾ। ਅਗਲਾ ਸਵਾਲ, ਗੁਰੂ ਨਾਨਕ ਦੇਵ ਜੀ ਦੇ ਸਮੇਂ ਮੁਗਲ ਸ਼ਾਸਕ ਕੌਣ ਸੀ? ਤੇ ਆਪਾਂ ਪਿਛਲੀਆਂ ਕਲਾਸਾਂ ਦੇ ਵਿੱਚ ਸਮਕਾਲੀ ਵੇਖੇ ਸੀ, ਤਾਂ ਗੁਰੂ ਨਾਨਕ ਦੇਵ ਵੇਲੇ ਮੁਗਲ ਮੁਗਲ ਸ਼ਾਸਕ ਕੌਣ ਸੀਗਾ? ਤਾਂ ਕੌਣ ਸੀ? ਤਾਂ ਇਹਨਾਂ ਗੁਰੂ ਜੀ ਦੇ ਟਾਈਮ ਤੇ ਵੈਸੇ ਤਾਂ ਹਮਾਯੂ ਵੀ ਰਿਹਾ ਥੋੜਾ ਟਾਈਮ, ਬਟ ਸੀ ਬਾਬਰ। ਓਕੇ, ਤਾਂ ਇਹਦੇ ਵਿੱਚ ਹਮਾਯੂ ਕਿੰਨਾ ਦਾ ਸਮਕਾਲੀ ਰਹਿੰਦਾ? ਹਮਾਯੂ ਰਹਿੰਦਾ ਸਾਡੇ ਦੂਜੇ ਗੁਰੂ ਸਾਹਿਬਾਨ ਦਾ ਸਮਕਾਲੀ। ਜਹਾਂਗੀਰ ਸਾਡੇ ਪੰਜਵੇਂ ਗੁਰੂ ਜੀ ਦਾ ਸਮਕਾਲੀ ਤੇ ਛੇਵੇਂ ਗੁਰੂ ਜੀ ਦਾ ਸਮਕਾਲੀ। ਆਪਾਂ ਲਾਸਟ ਕਲਾਸ 'ਚ ਦੇਖਿਆ ਨਾ, ਸਾਡੇ ਛੇਵੇਂ ਗੁਰੂ ਜੀ ਨੂੰ ਕੈਦ ਕੀਤਾ ਜਾਂਦਾ ਤਾਂ ਕਿੰਨਾ ਨੇ ਕਰਵਾਇਆ ਸੀ? ਜਹਾਂਗੀਰ ਨੇ। ਪੰਜਵੇਂ ਗੁਰੂ ਜੀ ਦੀ ਸ਼ਹੀਦੀ ਕਿਹਨੇ ਕਰਵਾਈ ਸੀ? ਜਹਾਂਗੀਰ ਨੇ। ਕਿੱਥੇ ਕਰਵਾਈ ਸੀ ਪੁੱਤ? ਪੰਜਵੇਂ ਗੁਰੂ ਜੀ ਦੀ ਸ਼ਹੀਦੀ ਕਰਵਾਈ ਸੀ ਲਾਹੌਰ ਦੇ ਵਿੱਚ।
ਤਾਂ ਜਹਾਂਗੀਰ, ਬਹਾਦਰ ਸ਼ਾਹ ਟੂ, ਤੇ ਇਹਦਾ ਆਨਸਰ ਆਉਣਾ ਸੀਗਾ ਬਾਬਰ। ਬਾਬਰ ਕਿੰਨਾ ਦਾ ਸਮਕਾਲੀ? ਸਾਡੇ ਗੁਰੂ ਨਾਨਕ ਦੇਵ ਜੀ ਦਾ ਸਮਕਾਲੀ। ਗੁਰੂ ਨਾਨਕ ਦੇਵ ਜੀ ਨੇ ਪਹਿਲੀ ਉਦਾਸੀ ਕਦੋਂ ਕੀਤੀ ਆ? ਤਾਂ ਜਦੋਂ ਆਪਾਂ ਵੇਖਦੇ ਹਾਂ ਗੁਰੂ ਨਾਨਕ ਦੇਵ ਜੀ ਦੀ ਪਹਿਲੀ ਉਦਾਸੀ, ਇਹਨਾਂ ਦੇ ਵਿੱਚੋਂ ਚੌਦਾਂ ਸੌ ਸੱਤਰ ਦੇ ਵਿੱਚ, ਪੰਦਰਾਂ ਸੌ ਚ, ਪੰਦਰਾਂ ਸੌ ਦਸ ਦੇ ਵਿੱਚ ਜਾਂ ਚੌਦਾਂ ਸੌ ਨੜਿਨਵੇਂ ਦੇ ਵਿੱਚ। ਪਹਿਲੀ ਉਦਾਸੀ ਸਟਾਰਟ ਕਰੀ ਗੁਰੂ ਜੀ ਨੇ ਚੌਦਾਂ ਸੌ ਨੜਿਨਵੇਂ ਦੇ ਵਿੱਚ। ਜਦੋਂ ਗਿਆਨ ਦੀ ਪ੍ਰਾਪਤੀ ਹੁੰਦੀ ਆ ਤਾਂ ਗੁਰੂ ਜੀ ਦੀ ਪਹਿਲੀ ਉਦਾਸੀ ਸਟਾਰਟ ਹੁੰਦੀ ਆ। ਇਹ ਆਪਾਂ ਕਲਾਸ ਦੇ ਵਿੱਚ ਨਹੀਂ ਕੀਤਾ ਸੀ, ਇਹ ਇੱਕ ਵਾਰੀ ਟਾਈਮ ਨੋਟ ਕਰ ਲਓ ਤੁਸੀਂ। ਪਹਿਲੀ ਉਦਾਸੀ ਹੈਗੀ ਹੈ ਚੌਦਾਂ ਸੌ ਨੜਿਨਵੇਂ ਤੋਂ ਪੰਦਰਾਂ ਸੌ ਦਸ ਤੱਕ। ਦੂਜੀ ਉਦਾਸੀ ਹੈਗੀ ਸਾਡੇ ਗੁਰੂ ਜੀ ਦੀ ਪੰਦਰਾਂ ਸੌ ਦਸ ਤੋਂ ਲੈ ਕੇ ਪੰਦਰਾਂ ਸੌ ਪੰਦਰਾਂ ਤੱਕ। ਤੀਜੀ ਉਦਾਸੀ ਹੈਗੀ ਹੈ ਪੁੱਤ ਪੰਦਰਾਂ ਸੌ ਪੰਦਰਾਂ ਤੋਂ ਪੰਦਰਾਂ ਸੌ ਸਤਾਰਾਂ ਤੱਕ। ਚੌਥੀ ਉਦਾਸੀ ਹੈਗੀ ਆ ਪੰਦਰਾਂ ਸੌ ਸਤਾਰਾਂ ਤੋਂ ਪੰਦਰਾਂ ਸੌ ਇੱਕੀ ਤੱਕ। ਕਿਹੜੀ ਕਿਹੜੀ ਉਦਾਸੀ 'ਚ ਕਿਹੜੀ ਕਿਹੜੀ ਥਾਂ ਤੇ ਗਏ ਤੇ ਕਿੰਨਾ ਨੂੰ ਅੱਗੇ ਮਿਲੇ, ਓਕੇ, ਉਹ ਆਪਾਂ ਸਾਰਾ ਜਿਵੇਂ ਇੱਥੇ ਮੱਕਾ ਮਦੀਨਾ ਗਏ ਨੇ, ਉਹ ਆਪਾਂ ਕਲਾਸਾਂ 'ਚ ਕੀਤਾ ਸੀ। ਆਹ ਟਾਈਮਿੰਗ ਰਹਿ ਗਈ ਸੀ ਉਹਨਾਂ ਦੇ ਵਿੱਚ, ਇਹ ਤੁਸੀਂ ਨੋਟ ਕਰ ਲਿਓ ਪੁੱਤ। ਤੇ ਇਹ ਲੈਤਾ ਸੀ ਨੌਵੀਂ ਦਸਵੀਂ ਪੰਜਾਬ ਸਕੂਲ ਐਜੂਕੇਸ਼ਨ ਦੀ ਬੁੱਕ, ਨੌਵੀਂ ਦਸਵੀਂ ਜਿਹੜੀ ਬੁੱਕ ਆ ਉਹਦੇ ਵਿੱਚੋਂ ਇਹ ਵਾਲੇ ਸਾਰਾ ਟਾਈਮ ਲੈਤਾ। ਤੇ ਇਹਦਾ ਆਨਸਰ ਆਉਣਾ ਸੀ ਪਹਿਲੀ ਉਦਾਸੀ ਸਟਾਰਟ ਹੁੰਦੀ ਹੈ ਚੌਦਾਂ ਸੌ ਨੜਿਨਵੇਂ ਦੇ ਵਿੱਚ। ਹੁਣ ਕਿਸ ਮੁਗਲ ਸ਼ਾਸਕ ਨੇ ਦੇ ਹਮਲੇ ਕਿਸ ਮੁਗਲ ਸ਼ਾਸਕ ਦੇ ਹਮਲੇ ਮਗਰੋਂ ਗੁਰੂ ਨਾਨਕ ਦੇਵ ਜੀ ਨੇ "ਏਤੀ ਮਾਰ ਪਈ ਕੁਰਲਾਣੇ ਤੈਂ ਕੀ ਦਰਦ ਨਾ ਆਇਆ" ਇਹ ਲਾਈਨ ਕਹੀ ਸੀ, ਇਹ ਮਤਲਬ ਰਚਨਾ ਗੁਰੂ ਜੀ ਦੀ? ਤਾਂ ਕਿਹੜੇ ਮੁਗਲ ਸ਼ਾਸਕ ਨੇ ਹਮਲਾ ਕੀਤਾ ਸੀ ਉਸ ਟਾਈਮ? ਤਾਂ ਉਦੋਂ ਕੀਤਾ ਸੀਗਾ ਬਾਬਰ ਨੇ। ਬਾਬਰ ਨੇ ਜਦੋਂ ਹਮਲਾ ਕੀਤਾ ਤਾਂ ਕਾਫੀ ਨਿਰਦੋਸ਼ ਲੋਕਾਂ ਨੂੰ ਮਾਰਿਆ, ਤਾਂ ਉਹਦੇ ਵਿੱਚ ਗੁਰੂ ਜੀ ਨੇ ਆਸਾ ਦੀ ਵਾਰ ਦੇ ਵਿੱਚ ਸਾਨੂੰ ਇਹ ਮਿਲਦੀ ਆ। ਤਾਂ ਇਹਦਾ ਆਨਸਰ ਆਉਣਾ ਸੀ ਬਾਬਰ। ਹਮਾਯੂ ਆਪਾਂ ਪਿੱਛੇ ਦੇਖਿਆ ਕਿੰਨਾ ਦਾ ਸਮਕਾਲੀ ਸੀ? ਸਾਡੇ ਸੈਕਿੰਡ ਗੁਰੂ ਦਾ ਸਮਕਾਲੀ ਸੀਗਾ। ਅਗਲਾ ਸਵਾਲ ਤੁਹਾਡੀ ਸਕਰੀਨ ਤੇ, ਸਿੱਧ ਗੋਸ਼ਟ ਕਿਸ ਗੁਰੂ ਸਾਹਿਬ ਦੀ ਰਚਨਾ ਹੈ? ਤਾਂ ਸਿੱਧ ਗੋਸ਼ਟ ਕਿਹੜੇ ਗੁਰੂ ਜੀ ਦੀ ਰਚਨਾ? ਗੁਰੂ ਅਮਰਦਾਸ ਜੀ ਦੀ, ਗੁਰੂ ਨਾਨਕ ਦੇਵ ਜੀ ਦੀ, ਗੁਰੂ ਅੰਗਦ ਦੇਵ ਜੀ ਦੀ ਜਾਂ ਗੁਰੂ ਗੋਬਿੰਦ ਸਿੰਘ ਜੀ ਦੀ? ਕਿੰਨਾ ਦੀ ਰਚਨਾ ਸਿੱਧ ਗੋਸ਼ਟ? ਸਿੱਧ ਗੋਸ਼ਟ ਹੈਗੀ ਆ ਪੁੱਤ ਸਾਡੇ ਪਹਿਲੇ ਗੁਰੂ ਗੁਰੂ ਨਾਨਕ ਦੇਵ ਜੀ ਦੀ ਰਚਨਾ। ਆਪਾਂ ਦੇਖਿਆ ਸੀ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹਰੇਕ ਬਾਣੀ ਰਾਗ 'ਚ ਮਿਲਦੀ ਆ, ਕੱਲੀ ਜਪਜੀ ਸਾਹਿਬ ਤੋਂ ਬਿਨਾਂ ਬਾਕੀ ਸਾਰੀਆਂ ਬਾਣੀਆਂ ਸਾਡੀਆਂ ਰਾਗ ਦੇ ਵਿੱਚ ਨੇ। ਟੋਟਲ ਕਿੰਨੇ ਰਾਗ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ? ਟੋਟਲ ਹੈਗੇ ਨੇ ਸਾਡੇ ਇਕੱਤੀ ਰਾਗ। ਗੁਰੂ ਨਾਨਕ ਦੇਵ ਜੀ ਦੀ ਬਾਣੀ ਸਾਨੂੰ ਮਿਲਦੀ ਆ ਉੱਨੀ ਰਾਗਾਂ ਦੇ ਵਿੱਚ। ਸਾਡੇ ਤੀਜੇ ਗੁਰੂ ਜੀ ਦੀ ਬਾਣੀ ਹੈਗੀ ਆ ਸਤਾਰਾਂ ਰਾਗਾਂ ਦੇ ਵਿੱਚ। ਸਾਡੇ ਚੌਥੇ ਤੇ ਪੰਜਵੇਂ ਗੁਰੂ ਜੀ ਦੀ ਬਾਣੀ ਹੈਗੀ ਆ ਤੀਹ ਰਾਗਾਂ ਦੇ ਵਿੱਚ।
ਤੇ ਉਹ ਤੋਂ ਬਾਅਦ ਸਾਡੇ ਨੌਵੇਂ ਗੁਰੂ ਜੀ ਦੀ ਬਾਣੀ ਸਾਨੂੰ ਮਿਲਦੀ ਆ ਪੰਦਰਾਂ ਰਾਗਾਂ ਦੇ ਵਿੱਚ। ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਟੋਟਲ ਕਿੰਨੇ ਰਾਗ ਨੇ ਪੁੱਤ? ਟੋਟਲ ਹੈਗੇ ਨੇ ਇਕੱਤੀ ਰਾਗ ਤੇ ਛੱਤੀ ਮਹਾਂਪੁਰਖਾਂ ਦੀ ਬਾਣੀ ਆ, ਇਕੱਤੀ ਰਾਗ ਨੇ, ਚੌਦਾਂ ਸੌ ਤੀਹ ਅੰਗ ਨੇ ਗੁਰੂ ਗ੍ਰੰਥ ਸਾਹਿਬ ਦੇ। ਸਿੱਧ ਗੋਸ਼ਟ ਕਿਹੜੇ ਰਾਗ ਦੇ ਵਿੱਚ ਆ? ਜੇ ਆ ਜਾਂਦਾ ਪੁੱਤ, ਸਿੱਧ ਗੋਸ਼ਟ ਕਿੰਨਾ ਦੀ ਰਚਨਾ? ਗੁਰੂ ਨਾਨਕ ਦੇਵ ਜੀ ਦੀ ਰਚਨਾ। ਕਿਹੜੇ ਰਾਗ ਦੇ ਵਿੱਚ ਆ? ਇਹ ਆਪਾਂ ਕਰਿਆ ਸੀ ਰਾਮਕਲੀ ਰਾਗ, ਆਪਾਂ ਟ੍ਰਿਕ ਲਾਈ ਸੀਗੀ ਨਾ ਕਿ ਜਿਵੇਂ ਸਿੱਧ ਜਿਹੜੇ ਨਾਥ ਜੋਗੀ ਆ, ਇਹਨਾਂ ਨੇ ਆਰਾਮ ਨਾਲ ਬਹਿੰਦੇ ਨੇ ਇਹ, ਤਾਂ ਇਹ ਕੀ ਚ ਆ? ਰਾਮਕਲੀ ਰਾਗ ਦੇ ਵਿੱਚ ਸਿੱਧ ਗੋਸ਼ਟ। ਗੁਰੂ ਸਭ ਤੋਂ ਥੋੜੀ ਬਾਣੀ ਕਿੰਨਾ ਦੀ ਆ? ਸਾਡੇ ਸੈਕੰਡ ਗੁਰੂ ਜੀ ਦੀ ਸਾਨੂੰ ਸਭ ਤੋਂ ਥੋੜੀ ਬਾਣੀ ਮਿਲਦੀ ਆ। ਸਭ ਤੋਂ ਵੱਧ ਬਾਣੀ ਮਿਲਦੀ ਆ ਸਾਨੂੰ ਸਾਡੇ ਪੰਜਵੇਂ ਗੁਰੂ ਗੁਰੂ ਅਰਜਨ ਦੇਵ ਜੀ ਦੀ। ਅਗਲਾ ਸਵਾਲ ਤੁਹਾਡੀ ਸਕਰੀਨ ਤੇ, ਭਾਈ ਲਾਲੋ ਜੀ ਦਾ ਕੀ ਕੰਮ ਸੀ? ਭਾਈ ਲਾਲੋ ਜੀ ਕੀ ਕੰਮ ਸੀ? ਭਾਈ ਲਾਲੋ ਜੀ ਪੁੱਛ ਲੈਣ ਕਿਹਦੇ ਸਮਕਾਲੀ ਸੀ, ਤਾਂ ਭਾਈ ਲਾਲੋ ਜੀ ਸਾਡੇ ਗੁਰੂ ਨਾਨਕ ਦੇਵ ਜੀ ਦੇ ਸਮਕਾਲੀ ਆ। ਗੁਰੂ ਨਾਨਕ ਦੇਵ ਜੀ ਦੇ ਕਿਹੜੀ ਉਦਾਸੀ ਤੇ ਮਿਲਦੇ ਨੇ? ਪਹਿਲੀ ਉਦਾਸੀ ਤੇ ਮਿਲਦੇ ਨੇ। ਪਹਿਲੀ ਉਦਾਸੀ ਕਦੋਂ ਸਟਾਰਟ ਹੁੰਦੀ ਹੈ? ਚੌਦਾਂ ਸੌ ਨੜਿਨਵੇਂ ਤੋਂ ਪੰਦਰਾਂ ਸੌ ਦਸ ਦੇ ਵਿੱਚ, ਉੱਥੇ ਮਿਲਦੇ ਨੇ ਭਾਈ ਲਾਲੋ ਜੀ ਸਾਡੇ ਗੁਰੂ ਨਾਨਕ ਦੇਵ ਜੀ ਨੂੰ। ਕੰਮ ਕੀ ਸੀ ਇਹਨਾਂ ਦਾ? ਕੰਮ ਸੀ ਇਹ ਸੀਗੇ ਤਰਖਾਣ। ਓਕੇ ਪੁੱਤ। ਗੁਰੂ ਨਾਨਕ ਦੇਵ ਜੀ ਦੇ ਸਾਥੀ ਭਾਈ ਲਾਲੋ ਵੱਲੋਂ ਰਚਿਤ ਗੁਰੂ ਜੀ ਦੀ ਜੀਵਨੀ ਦਾ ਕੀ ਨਾਮ ਆ? ਇਹ ਪੀ ਵਾਈ ਕਿਊ ਸੀਗਾ, ਕੀ ਨਾਮ ਆ? ਤਾਂ ਦਸਮ ਗ੍ਰੰਥ, ਦਸਮ ਗ੍ਰੰਥ ਸਾਡੇ ਦਸਵੇਂ ਗੁਰੂ ਜੀ ਦੀਆਂ ਬਾਣੀਆਂ, ਉਹਨਾਂ ਦੇ ਵਿੱਚ ਭਾਈ ਮਨੀ ਸਿੰਘ ਆ ਜਾਂਦੇ ਨੇ। ਆਦਿ ਗ੍ਰੰਥ ਸਾਡਾ ਸੋਲਾਂ ਸੌ ਚਾਰ ਦੇ ਵਿੱਚ ਆ ਜਾਂਦਾ। ਸਾਡੇ ਪੰਜਵੇਂ ਗੁਰੂ ਜੀ ਤਿਆਰ ਕਰਵਾਉਂਦੇ ਨੇ, ਅਰਜਨ ਦੇਵ ਜੀ ਤਿਆਰ ਕਰਵਾਉਂਦੇ ਨੇ, ਤੇ ਲਿਖਾਰੀ ਹੈਗੇ ਨੇ ਭਾਈ ਗੁਰਦਾਸ ਜੀ। ਪਹਿਲੇ ਗ੍ਰੰਥੀ ਹੈਗੇ ਨੇ ਬਾਬਾ ਬੁੱਢਾ ਜੀ। ਬਚਿੱਤਰ ਨਾਟਕ ਸਾਡੇ ਦਸਵੇਂ ਗੁਰੂ ਜੀ ਦੀ ਸਵੈ ਜੀਵਨੀ, ਸਵੈ ਜੀਵਨੀ ਬਚਿੱਤਰ ਨਾਟਕ, ਤੇ ਇਹਨਾਂ ਦੇ ਰਚਨਾ ਦਾ ਨਾਮ ਹੈਗਾ ਜਨਮ ਸਾਖੀ। ਜਨਮ ਸਾਖੀ। ਜੇ ਇੱਕ ਤਾਂ ਹੁੰਦੀ ਪੁੱਤ ਕੱਲੀਆਂ ਸਾਖੀ ਜਾਂ ਸਾਖੀਆਂ ਮਿਲਦੀਆਂ ਸਾਨੂੰ, ਸਾਖੀਆਂ ਬਾਕੀ ਗੁਰੂ ਸਾਹਿਬਾਨਾਂ ਨਾਲ ਸੰਬੰਧ ਨੇ। ਜਿਹੜੀ ਹੈਗੀ ਜਨਮ ਸਾਖੀ, ਇਹ ਸਿਰਫ ਸਾਨੂੰ ਗੁਰੂ ਨਾਨਕ ਦੇਵ ਜੀ ਨਾਲ ਮਿਲਦੀਆਂ ਨੇ। ਇਹਨਾਂ ਦੇ ਵਿੱਚ ਗੁਰੂ ਨਾਨਕ ਦੇਵ ਦੇ ਜੀਵਨ ਕਾਲ ਬਾਰੇ ਕਾਲ ਬਾਰੇ ਸਾਨੂੰ ਦੱਸਿਆ ਜਾਂਦਾ। ਓਕੇ, ਇਹਦਾ ਆਨਸਰ ਆਉਣਾ ਸੀ ਜਨਮ ਸਾਖੀ। ਆਸਾ ਦੀ ਵਾਰ ਕਿਸ ਗੁਰੂ ਜੀ ਦੀ ਰਚਨਾ ਹੈ? ਆਸਾ ਦੀ ਵਾਰ ਕਿਹੜੇ ਗੁਰੂ ਜੀ ਦੀ ਰਚਨਾ? ਗੁਰੂ ਨਾਨਕ ਦੇਵ ਜੀ ਦੀ ਰਚਨਾ, ਗੁਰੂ ਅਮਰਦਾਸ ਜੀ ਦੀ ਰਚਨਾ, ਗੁਰੂ ਰਾਮਦਾਸ ਜੀ ਦੀ ਰਚਨਾ ਜਾਂ ਗੁਰੂ ਅਰਜਨ ਦੇਵ ਜੀ ਦੀ ਰਚਨਾ? ਤਾਂ ਕਿੰਨਾਂ ਦੀ ਰਚਨਾ? ਤੇ ਇਹਦਾ ਆਨਸਰ ਆਉਣਾ ਸੀ ਪੁੱਤ ਗੁਰੂ ਨਾਨਕ ਦੇਵ ਜੀ ਦੀ ਰਚਨਾ। ਇਹ ਕੀ ਹੈ? ਬਾਰ। ਕਿੰਨੀਆਂ ਬਾਰਾਂ ਮਿਲਦੀਆਂ ਨੇ ਗੁਰੂ ਨਾਨਕ ਦੇਵ ਜੀ ਦੀਆਂ ਸਾਨੂੰ? ਗੁਰੂ ਨਾਨਕ ਦੇਵ ਜੀ ਦੀਆਂ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਟੋਟਲ ਮਿਲਦੀਆਂ ਨੇ ਤਿੰਨ ਵਾਰਾਂ। ਤੀਜੇ ਗੁਰੂ ਜੀ ਦੀਆਂ ਮਿਲਦੀਆਂ ਸਾਨੂੰ ਟੋਟਲ ਚਾਰ ਵਾਰਾਂ, ਚੌਥੇ ਗੁਰੂ ਜੀ ਦੀਆਂ ਮਿਲਦੀਆਂ ਸਾਨੂੰ ਅੱਠ ਵਾਰਾਂ ਤੇ ਪੰਜਵੇਂ ਗੁਰੂ ਜੀ ਦੀਆਂ ਮਿਲਦੀਆਂ ਸਾਨੂੰ ਛੇ ਵਾਰਾਂ। ਆਪਾਂ ਇਹ ਪਿੱਛੇ ਕਰਿਆ, ਮਤਲਬ ਗੁਰਮਤਿ ਕਾਲ ਦੇ ਵਿੱਚ ਕੀਤਾ ਹੋਇਆ ਸਾਰਾ ਇਹ। ਗੁਰੂ ਨਾਨਕ ਦੇਵ ਜੀ ਦੀ ਬਾਣੀ ਸਾਨੂੰ ਉੱਨੀ ਰਾਗਾਂ ਦੇ ਵਿੱਚ, ਗੁਰੂ ਅਮਰਦਾਸ ਜੀ ਦੀ ਬਾਣੀ ਸਤਾਰਾਂ ਦੇ ਵਿੱਚ, ਤੀਹ ਰਾਗ ਤੇ ਤੀਹ ਰਾਗ। ਓਕੇ, ਗੁਰੂ ਅਰਜਨ ਦੇਵ ਜੀ ਦੀ ਜਿਹੜੀ ਮੇਨ ਬਾਣੀ ਸਾਨੂੰ ਮਿਲਦੀ ਉਹ ਹੈਗੀ ਸੁਖਮਨੀ ਸਾਹਿਬ। ਬਾਕੀ ਹੋਰ ਬਾਣੀਆਂ ਵੀ ਮਿਲਦੀਆਂ ਜਿਹੜੀ ਗੌੜੀ ਰਾਗ ਦੇ ਵਿੱਚ ਆ। ਤੇ ਸਾਡੇ ਚੌਥੇ ਗੁਰੂ ਜੀ ਦੀ ਬਾਣੀ ਸਾਨੂੰ ਮਿਲਦੀ ਹੈ ਇੱਕ ਲਾਵਾਂ, ਜਿਹੜੀ ਕਿਹੜੇ ਰਾਗ 'ਚ ਆ ਪੁੱਤ? ਸੂਹੀ ਰਾਗ ਦੇ ਵਿੱਚ ਆ। ਤੇ ਗੁਰੂ ਅਮਰਦਾਸ ਜੀ ਦੀ ਬਾਣੀ ਮਿਲਦੀ ਹੈ ਸਾਨੂੰ ਆਨੰਦ ਸਾਹਿਬ। ਤੇ ਗੁਰੂ ਨਾਨਕ ਦੇਵ ਜੀ ਦੇ ਸਾਨੂੰ ਤਿੰਨ ਵਾਰਾਂ, ਆਸਾ ਦੀ ਵਾਰ, ਮਾਝ ਦੀ ਵਾਰ, ਮਲਾਹ ਦੀ ਵਾਰ। ਤੇ ਇਹਦਾ ਆਨਸਰ ਆਉਣਾ ਸੀ ਗੁਰੂ ਨਾਨਕ ਦੇਵ ਜੀ ਦੀ ਰਚਨਾ ਆਸਾ ਦੀ ਵਾਰ। ਕਿਹੜੇ ਗੁਰੂ ਜੀ ਨੇ ਖਡੂਰ ਸਾਹਿਬ ਸ਼ਹਿਰ ਵਸਾਇਆ? ਤਾਂ ਕਿਹੜੇ ਗੁਰੂ ਜੀ ਨੇ ਸ਼ਹਿਰ ਵਸਾਇਆ ਖਡੂਰ ਸਾਹਿਬ? ਤਾਂ ਇਹ ਵਸਾਇਆ ਪੁੱਤ ਸਾਡੇ ਦੂਜੇ ਗੁਰੂ ਗੁਰੂ ਅੰਗਦ ਦੇਵ ਜੀ ਨੇ ਖਡੂਰ ਸਾਹਿਬ ਸ਼ਹਿਰ। ਸਾਡੇ ਤੀਜੇ ਗੁਰੂ ਜੀ ਸ਼ਹਿਰ ਲੈ ਕੇ ਆਉਣਗੇ ਗੋਬਿੰਦਵਾਲ, ਚੌਥੇ ਗੁਰੂ ਲੈ ਕੇ ਆਉਣਗੇ ਅੰਮ੍ਰਿਤਸਰ ਤੇ ਗੁਰੂ ਨਾਨਕ ਦੇਵ ਜੀ ਲੈ ਕੇ ਆਉਣਗੇ ਪਾਕਿਸਤਾਨ ਵਾਲਾ ਕਰਤਾਰਪੁਰ, ਜਿਹੜਾ ਕਿਹੜੀ ਨਦੀ ਤੇ ਆ? ਰਾਵੀ ਨਦੀ ਦੇ ਕਿਨਾਰੇ ਤੇ ਆ। ਓਕੇ, ਇਹਦਾ ਆਨਸਰ ਆਉਣਾ ਸੀ ਖਡੂਰ ਸਾਹਿਬ ਸ਼ਹਿਰ ਕੌਣ ਲੈ ਕੇ ਆਉਂਦੇ ਨੇ? ਗੁਰੂ ਅੰਗਦ ਦੇਵ ਜੀ ਲੈ ਕੇ ਆਉਂਦੇ ਨੇ। ਗੁਰਮੁਖੀ ਦਾ ਮਿਆਰੀਕਰਨ ਕਿਸ ਨੇ ਕੀਤਾ? ਤਾਂ ਆਪਾਂ ਦੇਖਦੇ ਹਾਂ ਨਾ, ਇੱਕ ਤਾਂ ਹੁੰਦੀ ਸਾਡੀ ਲੈਂਗੁਏਜ ਪੁੱਤ, ਸਾਡੀ ਕਿਹੜੀ ਭਾਸ਼ਾ? ਸਾਡੀ ਹੈਗੀ ਹੈ ਪੰਜਾਬੀ। ਪੰਜਾਬੀ ਦਾ ਜਨਮ ਕਿਹੜੀ ਭਾਸ਼ਾ 'ਚ ਹੁੰਦਾ? ਸੰਸਕ੍ਰਿਤ 'ਚ ਹੁੰਦਾ। ਪੰਜਾਬੀ ਕੋਈ ਵੀ ਲੈਂਗੁਏਜ ਨੂੰ ਜਦੋਂ ਲਿਖਤੀ ਰੂਪ ਦੇਣਾ, ਕੋਈ ਵੀ ਲੈਂਗੁਏਜ ਨੂੰ ਜਦੋਂ ਅਸੀਂ ਲਿਖਤੀ ਰੂਪ ਦੇਣਾ, ਉਹਦੇ ਲਈ ਅਸੀਂ ਕੁਝ ਚਿੰਨ੍ਹ ਵਰਤਦੇ ਹਾਂ, ਕੁਝ ਕੁ ਅਸੀਂ ਚਿੰਨ੍ਹ ਵਰਤਦੇ ਹਾਂ। ਉਹਨਾਂ ਨੂੰ ਸਾਰੇ ਚਿੰਨ੍ਹਾਂ ਨੂੰ ਅਸੀਂ ਮਿਲ ਕੇ ਕਹਿ ਦਿੰਦੇ ਹਾਂ ਗੁਰ ਲਿਪੀ ਕਹਿੰਦੇ ਹਾਂ। ਇਹਨਾਂ ਸਾਰੇ ਚਿੰਨ੍ਹਾਂ ਨੂੰ ਅਸੀਂ ਮਿਲ ਕੇ ਕਹਿ ਦਿੰਦੇ ਹਾਂ ਲਿਪੀ। ਜਿਹੜੀ ਸਾਡੀ ਪੰਜਾਬੀ ਜਿਹੜੀ ਸਾਡੀ ਪੰਜਾਬੀ ਬੋਲੀ ਆ, ਇਹਨਾਂ ਨੂੰ ਜਦੋਂ ਲਿਖਣ ਲਈ ਆਪਾਂ ਇਹ ਚਿੰਨ੍ਹਾਂ ਨੂੰ ਵਰਤਾਂਗੇ, ਉਹਨਾਂ ਨੂੰ ਅਸੀਂ ਕਵਾਂਗੇ ਗੁਰਮੁਖੀ ਲਿਪੀ, ਉਹਨੂੰ ਅਸੀਂ ਕਵਾਂਗੇ ਗੁਰਮੁਖੀ ਲਿਪੀ। ਜਿਵੇਂ ਇਹ ਅੰਗਰੇਜ਼ੀ ਆ, ਅੰਗਰੇਜ਼ੀ ਨੂੰ ਲਿਖਣ ਲਈ ਜਿਹੜੇ ਚਿੰਨ੍ਹ ਵਰਤੇ ਜਾਂਦੇ ਆ, ਉਹਨੂੰ ਅਸੀਂ ਕਹਿੰਦੇ ਆ ਰੋਮਨ ਲਿਪੀ। ਜਦੋਂ ਅਸੀਂ ਹਿੰਦੀ, ਹਿੰਦੀ ਇੱਕ ਭਾਸ਼ਾ, ਹਿੰਦੀ ਲਿਖਣ ਲਈ ਜਿਹੜੇ ਚਿੰਨ੍ਹ ਵਰਤਦੇ ਆ, ਉਹਨੂੰ ਅਸੀਂ ਕਹਿੰਦੇ ਹਾਂ ਦੇਵਨਾਗਰੀ ਲਿਪੀ, ਦੇਵਨਾਗਰੀ ਲਿਪੀ। ਤੇ ਇਹ ਜਿਹੜੀ ਗੁਰਮੁਖੀ ਲਿਪੀ ਆ, ਇਹਨਾਂ ਦੇ ਪਿਤਾ ਕਿਹਨਾਂ ਨੂੰ ਕਿਹਾ ਜਾਂਦਾ? ਇਹਨਾਂ ਦੇ ਪਿਤਾ ਕਿਹਾ ਜਾਂਦਾ ਸਾਡੇ ਦੂਜੇ ਗੁਰੂ ਗੁਰੂ ਅੰਗਦ ਦੇਵ ਜੀ ਨੂੰ, ਗੁਰੂ ਅੰਗਦ ਦੇਵ ਜੀ ਨੂੰ। ਗੁਰੂ ਅੰਗਦ ਦੇਵ ਜੀ ਦੇ ਬਾਕੀ ਕੰਮ, ਗੁਰੂ ਅੰਗਦ ਦੇਵ ਜੀ ਇੱਕ ਸ਼ਹਿਰ ਲੈ ਕੇ ਆਉਂਦੇ ਨੇ ਖਡੂਰ ਸਾਹਿਬ, ਆਪਾਂ ਪਿੱਛੇ ਦੇਖਿਆ। ਗੁਰੂ ਅੰਗਦ ਦੇਵ ਜੀ ਹੀ ਲੈ ਕੇ ਆਉਣਗੇ ਮੱਲ ਅਖਾੜਾ, ਮੱਲ ਅਖਾੜਾ ਲੈ ਕੇ ਆਉਣਗੇ। ਓਕੇ ਪੁੱਤ, ਤਾਂ ਗੁਰਮੁਖੀ ਦੇ ਲਿਪੀ ਦੇ ਪਿਤਾ ਸਾਡੇ ਦੂਜੇ ਗੁਰੂ ਗੁਰੂ ਅੰਗਦ ਦੇਵ ਜੀ। ਗੁਰਦੁਆਰਾ ਮੱਲ ਅਖਾੜਾ ਕਿਸ ਗੁਰੂ ਸਾਹਿਬ ਦਾ ਘਰ ਮੰਨਿਆ ਜਾਂਦਾ ਹੈ? ਤਾਂ ਗੁਰਦੁਆਰਾ ਮੱਲ ਅਖਾੜਾ ਇਹ ਹੈ ਕਿੱਥੇ? ਇਹ ਹੈਗਾ ਪੁੱਤ ਖਡੂਰ ਸਾਹਿਬ ਦੇ ਵਿੱਚ। ਖਡੂਰ ਸਾਹਿਬ ਸ਼ਹਿਰ ਵੀ ਕਿਹਨਾਂ ਨੇ ਲੈ ਕੇ ਆਂਦਾ ਸੀਗਾ? ਸਾਡੇ ਦੂਜੇ ਗੁਰੂ ਗੁਰੂ ਅੰਗਦ ਦੇਵ ਜੀ ਨੇ। ਤੇ ਇਹਦਾ ਆਨਸਰ ਵੀ ਕੀ ਆਉਣਾ ਸੀ? ਗੁਰੂ ਅੰਗਦ ਦੇਵ ਜੀ ਨੇ।
ਕਿਸ ਗੁਰੂ ਸਾਹਿਬ ਜੀ ਨੇ ਗੋਬਿੰਦਵਾਲ ਸਾਹਿਬ ਵਿੱਚ ਚੁਰਾਸੀ ਪੌੜੀਆਂ ਵਾਲੀ ਬਾਉਲੀ ਦਾ ਨਿਰਮਾਣ ਕਰਵਾਇਆ? ਤਾਂ ਕਿਹਨਾਂ ਨੇ ਕਰਵਾਇਆ ਸੀਗਾ? ਗੁਰੂ ਅੰਗਦ ਦੇਵ ਜੀ ਨੇ, ਗੁਰੂ ਅਮਰਦਾਸ ਜੀ ਨੇ, ਗੁਰੂ ਰਾਮਦਾਸ ਜੀ ਨੇ, ਗੁਰੂ ਅਰਜਨ ਦੇਵ ਜੀ ਨੇ। ਆਪਾਂ ਦੇਖਦੇ ਹਾਂ, ਸਾਨੂੰ ਦੋ ਬਾਉਲੀਆਂ ਮਿਲਦੀਆਂ ਸਾਡੇ ਗੁਰੂ ਕਾਲ ਦੇ ਵਿੱਚ। ਤਾਂ ਗੁਰੂ ਅਰਜਨ ਦੇਵ ਜੀ ਬਾਉਲੀ ਕਿੱਥੇ ਲੈ ਕੇ ਆਉਣਗੇ? ਇਲਦਾ ਲੈ ਕੇ ਆਉਣਗੇ ਲਾਹੌਰ ਦੇ ਵਿੱਚ। ਤਾਂ ਇਹ ਜਿਹੜੀ ਲੈ ਕੇ ਆਉਣਗੇ, ਇਹ ਲੈ ਕੇ ਆਉਣਗੇ ਸਾਡੇ ਤੀਜੇ ਗੁਰੂ ਗੁਰੂ ਅਮਰਦਾਸ ਜੀ। ਤੇ ਗੋਬਿੰਦਵਾਲ ਸ਼ਹਿਰ ਵੀ ਕੌਣ ਲੈ ਕੇ ਆਉਣਗੇ? ਤਾਂ ਇਹ ਵੀ ਸ਼ਹਿਰ ਲੈ ਕੇ ਆਉਣਗੇ ਸਾਡੇ ਤੀਜੇ ਗੁਰੂ ਜੀ। ਖਡੂਰ ਸਾਹਿਬ ਲੈ ਕੇ ਆਉਣਗੇ ਸਾਡੇ ਦੂਜੇ ਗੁਰੂ ਜੀ। ਅੰਮ੍ਰਿਤਸਰ ਸ਼ਹਿਰ ਲੈ ਕੇ ਆਉਣਗੇ ਸਾਡੇ ਚੌਥੇ ਗੁਰੂ ਜੀ। ਤਰਨ ਤਾਰਨ ਸ਼ਹਿਰ ਲੈ ਕੇ ਆਉਣਗੇ ਸਾਡੇ ਪੰਜਵੇਂ ਗੁਰੂ ਜੀ। ਤਾਂ ਇਹਦਾ ਆਨਸਰ ਆਉਣਾ ਸੀ ਚੁਰਾਸੀ ਪੌੜੀਆਂ, ਇਹਦਾ ਆਨਸਰ ਆਉਣਾ ਸੀ ਪੁੱਤ ਸਾਡੇ ਤੀਜੇ ਗੁਰੂ ਗੁਰੂ ਅਮਰਦਾਸ ਜੀ। ਗੁਰੂ ਅਮਰਦਾਸ ਜੀ ਦੀ ਬਾਣੀ ਸਾਨੂੰ ਮਿਲਦੀ ਹੈ, ਆਨੰਦ ਸਾਹਿਬ ਬਾਣੀ ਮਿਲਦੀ ਆ। ਕਿਸ ਗੁਰੂ ਜੀ ਓਕੇ ਕਿਸ ਗੁਰੂ ਸਾਹਿਬਾਨ ਜੀ ਨੇ ਆਨੰਦ ਕਾਰਜ ਦੀ ਪ੍ਰਥਾ ਸ਼ੁਰੂ ਕੀਤੀ? ਤਾਂ ਕਿਹਨਾਂ ਨੇ ਸ਼ੁਰੂ ਕੀਤੀ ਆਨੰਦ ਕਾਰਜ? ਤਾਂ ਆਨੰਦ ਕਾਰਜ ਗੁਰੂ ਅੰਗਦ ਦੇਵ ਜੀ ਨੇ ਸ਼ੁਰੂ ਕਰੀ, ਗੁਰੂ ਅਮਰਦਾਸ ਜੀ ਨੇ ਸ਼ੁਰੂ ਕੀਤੀ, ਗੁਰੂ ਹਰਗੋਬਿੰਦ ਜੀ ਨੇ ਸ਼ੁਰੂ ਕੀਤੀ, ਗੁਰੂ ਹਰਰਾਏ ਜੀ ਨੇ ਸ਼ੁਰੂ ਕੀਤੀ। ਤਾਂ ਅਸੀਂ ਦੇਖਦੇ ਹਾਂ ਸਾਡੇ ਛੇਵੇਂ ਗੁਰੂ ਜੀ ਤੇ ਸਾਡੇ ਸੱਤਵੇਂ ਗੁਰੂ ਜੀ, ਅੱਠਵੇਂ ਗੁਰੂ ਜੀ ਤੇ ਦਸਵੇਂ ਗੁਰੂ ਜੀ ਦੀ ਬਾਣੀ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਹੀਂ ਮਿਲਦੀ। ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਛੇ ਗੁਰੂਆਂ ਦੀ ਬਾਣੀ ਮਿਲਦੀ ਆ ਤੇ ਛੱਤੀ ਛੱਤੀ ਮਹਾਂਪੁਰਖਾਂ ਦੀ ਬਾਣੀ ਮਿਲਦੀ ਆ। ਉਹਨਾਂ ਦੇ ਵਿੱਚੋਂ ਛੇ ਸਾਡੇ ਗੁਰੂਆਂ ਦੀ ਬਾਣੀ ਮਿਲਦੀ ਆ। ਤਾਂ ਕਿੰਨਾਂ ਨੇ ਆਨੰਦ ਕਾਰਜ ਦੀ ਰਸਮ ਸ਼ੁਰੂ ਕੀਤੀ? ਤਾਂ ਉਹ ਕੀਤੀ ਹੈ ਸਾਡੇ ਤੀਜੇ ਗੁਰੂ ਗੁਰੂ ਅਮਰਦਾਸ ਜੀ ਨੇ ਇਹ ਰਸਮ ਸ਼ੁਰੂ ਕੀਤੀ। ਸਭ ਛੇ ਗੁਰੂਆਂ ਦੇ ਵਿੱਚੋਂ ਸਭ ਤੋਂ ਥੋੜੀ ਬਾਣੀ ਜਿਹੜੀ ਮਿਲਦੀ ਹੈ ਸਾਨੂੰ, ਸਾਡੇ ਦੂਜੇ ਗੁਰੂ ਜੀ ਦੀ ਮਿਲਦੀ ਆ। ਤੇ ਜੇ ਪੁੱਛ ਲੈਣ ਲਾਵਾਂ, ਤਾਂ ਲਾਵਾਂ ਜਿਹੜੀ ਲੈ ਕੇ ਆਂਦੀ ਆ, ਉਹ ਲੈ ਕੇ ਆਂਦੀ ਸਾਡੇ ਚੌਥੇ ਗੁਰੂ ਗੁਰੂ ਰਾਮਦਾਸ ਜੀ ਨੇ ਲੈ ਕੇ ਆਂਦੀ ਆ ਲਾਵਾਂ। ਪੰਦਰਾਂ ਸੌ ਤਿਹੱਤਰ ਈਸਵੀ ਵਿੱਚ ਗੁਰੂ ਕਾ ਮਹੱਲ ਦੀ ਸਥਾਪਨਾ ਕਿਸ ਨੇ ਕੀਤੀ? ਤਾਂ ਆਪਾਂ ਪਹਿਲਾਂ ਇਹ ਪਤਾ ਹੋਣਾ ਚਾਹੀਦਾ ਕਿ ਗੁਰੂ ਕਾ ਮਹੱਲ ਹੈ ਕਿੱਥੇ। ਇਹ ਹੈਗਾ ਅੰਮ੍ਰਿਤਸਰ ਦੇ ਵਿੱਚ। ਤਾਂ ਇਹਦੀ ਸਥਾਪਨਾ ਕਿਸ ਨੇ ਕੀਤੀ? ਗੁਰੂ ਗੋਬਿੰਦ ਸਿੰਘ ਜੀ ਨੇ ਕੀਤੀ, ਗੁਰੂ ਰਾਮਦਾਸ ਜੀ ਨੇ ਕਰੀ, ਗੁਰੂ ਅਰਜਨ ਦੇਵ ਜੀ ਨੇ ਕਰੀ ਜਾਂ ਗੁਰੂ ਨਾਨਕ ਦੇਵ ਜੀ ਨੇ ਕਰੀ? ਤਾਂ ਇਹਦਾ ਆਨਸਰ ਤੁਸੀਂ ਕੀਤਾ ਹੋਊਗਾ ਸਾਡੇ ਚੌਥੇ ਗੁਰੂ ਗੁਰੂ ਰਾਮਦਾਸ ਜੀ ਨੇ ਕਰੀ। ਤੀਹ ਰਾਗਾਂ ਦੇ ਵਿੱਚ ਬਾਣੀ ਆ। ਜਿਵੇਂ ਹੁਣ ਆਪਾਂ ਪਿੱਛੇ ਦੇਖਦੇ ਨੇ, ਇਹਦਾ ਗੁਰੂ ਨਾਨਕ ਦੇਵ ਜੀ ਦੀ ਬਾਣੀ ਪੁੱਛਦੇ ਨੇ ਕਿੰਨੇ ਰਾਗਾਂ ਦੇ ਵਿੱਚ ਆ? ਉੱਨੀ ਰਾਗਾਂ ਦੇ ਵਿੱਚ। ਇੱਕ ਚੌਥੇ ਗੁਰੂ ਜੀ ਦੀ ਬਾਣੀ ਤੇ ਇੱਕ ਸਾਡੇ ਸੌਰੀ ਨੌਵੇਂ ਗੁਰੂ ਜੀ ਦੀ ਬਾਣੀ ਪੰਦਰਾਂ ਰਾਗਾਂ ਦੇ ਵਿੱਚ। ਇਹ ਤਿੰਨ ਗੁਰੂ ਸਾਹਿਬਾਨਾਂ ਦੀ ਬਾਣੀ ਬਹੁਤ ਪੁੱਛੀ ਜਾਂਦੀ ਆ, ਕਿੰਨੇ ਕਿੰਨੇ ਰਾਗਾਂ ਦੇ ਵਿੱਚ ਬਾਣੀ ਆ। ਤੇ ਇਹਦਾ ਆਨਸਰ ਆਉਣਾ ਸੀ ਆੜਾ ਪੁੱਤ।
ਅੰਮ੍ਰਿਤਸਰ ਸ਼ਹਿਰ ਦੀ ਨੀਂਹ ਕਿਸ ਨੇ ਰੱਖੀ? ਅੰਮ੍ਰਿਤਸਰ ਦੀ ਸ਼ਹਿਰ ਕਿਹਨਾਂ ਨੇ ਰੱਖੀ? ਗੁਰੂ ਰਾਮਦਾਸ ਜੀ ਨੇ, ਗੁਰੂ ਅਰਜਨ ਦੇਵ ਜੀ ਨੇ, ਗੁਰੂ ਨਾਨਕ ਦੇਵ ਜੀ ਨੇ, ਗੁਰੂ ਅਮਰਦਾਸ ਜੀ ਨੇ। ਤੇ ਇਹ ਆਪਾਂ ਪਿੱਛੇ ਦੇਖਿਆ, ਗੁਰੂ ਰਾਮਦਾਸ ਜੀ ਨੇ ਨੀਂਹ ਰੱਖੀ ਸੀਗੀ। ਅੰਮ੍ਰਿਤਸਰ ਸ਼ਹਿਰ ਦਾ ਪੁਰਾਣਾ ਨਾਮ ਕੀ ਸੀ? ਰਾਮਦਾਸਪੁਰਾ, ਰਾਮ ਰਾਮਦਾਸਪੁਰਾ ਪੁਰਾਣਾ ਨਾਮ। ਤੇ ਅੰਮ੍ਰਿਤਸਰ ਸ਼ਹਿਰ ਕਿਹੜੇ ਉਪ ਖੇਤਰ 'ਚ ਪੈਂਦਾ? ਪੰਜਾਬ ਦੇ ਕਿਹੜੇ ਉਪ ਖੇਤਰ 'ਚ ਪੈਂਦਾ? ਤਾਂ ਇਹ ਪੈਂਦਾ ਮਾਝੇ ਦੇ ਵਿੱਚ। ਆਦਿ ਗ੍ਰੰਥ ਵਿੱਚ ਸੁਖਮਨੀ ਸਾਹਿਬ ਦੀ ਰਚਨਾ ਕਿਸ ਗੁਰੂ ਜੀ ਨੇ ਕੀਤੀ? ਆਦਿ ਗ੍ਰੰਥ ਦੇ ਵਿੱਚ ਤਾਂ ਕਿਹਨਾਂ ਨੇ ਕੀਤੀ? ਗੁਰੂ ਅਰਜਨ ਦੇਵ ਜੀ ਨੇ, ਗੁਰੂ ਅੰਗਦ ਦੇਵ ਜੀ ਨੇ, ਗੁਰੂ ਤੇਗ ਬਹਾਦਰ ਜੀ ਨੇ, ਗੁਰੂ ਹਰਕ੍ਰਿਸ਼ਨ ਜੀ ਨੇ। ਤਾਂ ਕਿਹਨਾਂ ਨੇ ਕੀਤੀ? ਬਾਲ ਗੁਰੂ ਸਾਡੇ। ਕਿੰਨੇ ਸਾਲ ਦੀ ਉਮਰ ਦੇ ਵਿੱਚ ਗੱਦੀ ਮਿਲਦੀ ਹੈ? ਪੰਜ ਸਾਲ ਦੀ ਉਮਰ 'ਚ ਗੱਦੀ ਮਿਲਦੀ ਆ। ਤਿੰਨ ਸਾਲ ਸਾਡਾ ਮਤਲਬ ਗੱਦੀ ਪੀੜ ਆ ਤੇ ਅੱਠ ਸਾਲ ਦੀ ਉਮਰ ਦੇ ਵਿੱਚ ਜੋਤੀ ਜੋਤ ਕਿਹੜੀ ਜਗ੍ਹਾ ਤੇ? ਦਿੱਲੀ ਦੇ ਵਿੱਚ। ਸਮਕਾਲੀ ਮੁਗਲ ਸ਼ਾਸਕ ਕੌਣ ਸੀ? ਔਰੰਗਜ਼ੇਬ ਸੀ। ਗੁਰੂ ਤੇਗ ਬਹਾਦਰ ਜੀ ਦੀ ਬਾਣੀ ਸਾਨੂੰ ਮਿਲਦੀ ਹੈ ਪੰਦਰਾਂ ਰਾਗਾਂ ਦੇ ਵਿੱਚ। ਬਾਣੀ ਬਰਾਗਮਈ ਆ ਸਾਡੇ ਗੁਰੂ ਤੇਗ ਬਹਾਦਰ ਜੀ ਦੀ। ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਕਿੱਥੇ ਹੁੰਦੀ ਆ? ਤਾਂ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਹੁੰਦੀ ਆ ਪੁੱਤ ਦਿੱਲੀ ਦੇ ਵਿੱਚ। ਕੌਣ ਸੀ ਉਸ ਟਾਈਮ ਮੁਗਲ? ਉਦੋਂ ਵੀ ਔਰੰਗਜ਼ੇਬ ਸੀ। ਇਹ ਆਪਾਂ ਪਿੱਛੇ ਦੇਖਿਆ, ਖਡੂਰ ਸਾਹਿਬ ਸ਼ਹਿਰ, ਮੱਲ ਅਖਾੜਾ ਤੇ ਬਾਠ ਸ਼ਬਦ ਸਾਨੂੰ ਮਿਲਦੇ ਨੇ ਗੁਰੂ ਜੀ ਦੇ। ਤਾਂ ਸੁਖਮਨੀ ਸਾਹਿਬ ਬਾਣੀ ਕਿਹਨਾਂ ਦੀ ਆ? ਸਾਡੇ ਪੰਜਵੇਂ ਗੁਰੂ ਜੀ ਦੀ ਬਾਣੀ ਆ, ਸਾਡੇ ਪੰਜਵੇਂ ਗੁਰੂ ਜੀ ਦੀ ਬਾਣੀ। ਸੁਖ ਜੇ ਪੁੱਛ ਲੈਣ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਭ ਤੋਂ ਲੰਬੀ ਬਾਣੀ, ਉਹ ਆਪਾਂ ਬਹੁਤ ਵਾਰ ਪਿੱਛੇ ਰਿਪੀਟ ਕਰੀਏ ਇਹ ਗੱਲ, ਸੁਖਮਨੀ ਸਾਹਿਬ। ਸੁਖਮਨੀ ਸਾਹਿਬ ਕਿਹੜੇ ਰਾਗ ਦੇ ਵਿੱਚ ਆ ਪੁੱਤ? ਗੌੜੀ ਰਾਗ ਦੇ ਵਿੱਚ। ਆਦਿ ਗ੍ਰੰਥ ਸੋਲਾਂ ਸੌ ਚਾਰ ਦੇ ਵਿੱਚ ਸਾਨੂੰ ਮਿਲਦਾ। ਆਦਿ ਗ੍ਰੰਥ ਕਿੰਨਾ ਨੇ ਲਿਖਵਾਇਆ? ਤਾਂ ਸਾਡੇ ਪੰਜਵੇਂ ਗੁਰੂ ਜੀ ਨੇ ਲਿਖਵਾਇਆ। ਸੋਲਾਂ ਸੌ ਚਾਰ ਦੇ ਵਿੱਚ ਆਦਿ ਗ੍ਰੰਥ ਦੇ ਵਿੱਚ ਤੀਹ ਰਾਗ ਸੀ, ਪੈਂਤੀ ਮਹਾਂਪੁਰਖਾਂ ਦੀ ਬਾਣੀ ਸੀਗੀ। ਬਾਅਦ ਦੇ ਵਿੱਚ ਸਤਾਰਾਂ ਸੌ ਅੱਠ ਦੇ ਵਿੱਚ ਜਦੋਂ ਗੁਰੂ ਦਾ ਦਰਜਾ ਦਿੱਤਾ ਜਾਂਦਾ ਤਾਂ ਇਕੱਤੀ ਰਾਗ ਨੇ ਤੇ ਛੱਤੀ ਮਹਾਂਪੁਰਖਾਂ ਦੀ ਬਾਣੀ ਆ। ਤਾਂ ਸੁਖਮਨੀ ਸਾਹਿਬ ਕਿਹਨਾਂ ਦੀ ਰਚਨਾ? ਸਾਡੇ ਪੰਜਵੇਂ ਗੁਰੂ ਗੁਰੂ ਅਰਜਨ ਦੇਵ ਜੀ ਦੀ ਰਚਨਾ। ਕਿਸ ਗੁਰੂ ਸਾਹਿਬ ਨੇ ਖੁਸਰੋ ਨੂੰ ਮੋਹਰਾਂ ਦਾ ਆਸ਼ੀਰਵਾਦ ਦਿੱਤਾ ਸੀ? ਤਾਂ ਕਿਸ ਗੁਰੂ ਜੀ ਨੇ ਦਿੱਤਾ ਸੀਗਾ? ਗੁਰੂ ਹਰਗੋਬਿੰਦ ਸਾਹਿਬ ਜੀ ਨੇ, ਗੁਰੂ ਗੋਬਿੰਦ ਸਿੰਘ ਜੀ ਨੇ, ਗੁਰੂ ਅਰਜਨ ਦੇਵ ਜੀ ਨੇ, ਗੁਰੂ ਨਾਨਕ ਦੇਵ ਜੀ ਨੇ। ਤਾਂ ਕਿਹਨਾਂ ਨੇ ਦਿੱਤਾ ਸੀਗਾ? ਤਾਂ ਇਹ ਦਿੱਤਾ ਸੀ ਸਾਡੇ ਪੰਜਵੇਂ ਗੁਰੂ ਜੀ ਨੇ। ਇਹੀ ਗੱਲ ਨੂੰ ਬਹਾਨਾ ਲੈ ਕੇ ਬਾਅਦ ਦੇ ਵਿੱਚ ਜਹਾਂਗੀਰ ਸਾਡੇ ਗੁਰੂ ਜੀ ਦੀ ਸ਼ਹੀਦੀ ਕਰਵਾਉਂਦਾ। ਤੇ ਗੁਰੂ ਜੀ ਦੀ ਸ਼ਹੀਦੀ ਕਿੱਥੇ ਹੁੰਦੀ ਹੈ? ਲਾਹੌਰ ਦੇ ਵਿੱਚ। ਕਿਹੜੀ ਨਦੀ ਦੇ ਕਿਨਾਰੇ ਆ ਲਾਹੌਰ? ਹੈਗਾ ਰਾਵੀ ਨਦੀ ਦੇ ਕਿਨਾਰੇ। ਲਾਹੌਰ ਦੇ ਵਿੱਚ ਪੰਜਾਬੀ ਦੀ ਕਿਹੜੀ ਉਪਭਾਸ਼ਾ ਬੋਲੀ ਜਾਂਦੀ ਆ? ਲਾਹੌਰ ਦੇ ਵਿੱਚ ਪੰਜਾਬੀ ਦੀ ਮਾਝੀ ਮਾਝੀ ਉਪਭਾਸ਼ਾ ਬੋਲੀ ਜਾਂਦੀ ਆ। ਓਕੇ।
ਗੁਰੂ ਅਰਜਨ ਦੇਵ ਜੀ ਨੇ ਕਿਸ ਸ਼ਹਿਰ ਵਿੱਚ ਬਾਉਲੀ ਦਾ ਨਿਰਮਾਣ ਕਰਵਾਇਆ ਸੀਗਾ? ਸਾਡੇ ਪੰਜਵੇਂ ਗੁਰੂ ਜੀ ਨੇ ਕਿਹੜੇ ਸ਼ਹਿਰ ਦੇ ਵਿੱਚ ਬਾਉਲੀ ਬਣਵਾਈ ਸੀਗੀ? ਸਿਆਲਕੋਟ, ਲਾਹੌਰ, ਮੁਲਤਾਨ, ਅੰਮ੍ਰਿਤਸਰ। ਤਾਂ ਇਹ ਬਣਾਈ ਸੀ ਲਾਹੌਰ। ਜਦੋਂ ਸਾਡੇ ਛੇਵੇਂ ਗੁਰੂ ਜੀ ਵਾਲੀ ਤੁਸੀਂ ਕਲਾਸ ਦੇਖੀ ਹੋਊਗੀ, ਉਹਦੇ ਵਿੱਚ ਆਪਾਂ ਦੇਖਦੇ ਹਾਂ ਨਾ, ਇਹੀ ਬਾਉਲੀ ਨੂੰ ਬਾਅਦ ਦੇ ਵਿੱਚ ਸ਼ਾਹਜਹਾਨ ਆ ਕੇ ਮਿੱਟੀ ਪਾ ਕੇ ਬੰਦ ਕਰਵਾਉਣ ਦੀ ਕੋਸ਼ਿਸ਼ ਕਰਦਾ ਹੁੰਦਾ। ਤਾਂ ਉਦੋਂ ਸ਼ਾਹਜਹਾਨ ਬਾਅਦ ਦੇ ਵਿੱਚ ਫਿਰ ਸਾਡੇ ਛੇਵੇਂ ਗੁਰੂ ਜੀ ਦੇ ਸ਼ਾਹਜਹਾਨ ਨਾਲ ਚਾਰ ਲੜਾਈਆਂ ਹੁੰਦੀਆਂ ਨੇ। ਓਕੇ, ਤਾਂ ਉਹ ਇਹ ਵਾਲੀ ਬਾਉਲੀ ਆ ਪੁੱਤ ਉਹ। ਕਿਸ ਮੁਗਲ ਹਾਕਮ ਦੇ ਹੁਕਮਾਂ ਨਾਲ ਪੰਜਵੇਂ ਗੁਰੂ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕੀਤਾ ਗਿਆ? ਤਾਂ ਕਿਹੜਾ ਮੁਗਲ ਸੀਗਾ ਉਸ ਟਾਈਮ ਹਾਕਮ? ਅਕਬਰ ਸੀਗਾ, ਔਰੰਗਜ਼ੇਬ ਸੀਗਾ, ਸ਼ਾਹਜਹਾਨ ਸੀ ਜਾਂ ਜਹਾਂਗੀਰ ਸੀ? ਔਰੰਗਜ਼ੇਬ ਸਾਡੇ ਤੀਜੇ ਗੁਰੂ ਜੀ, ਸਾਡੇ ਚੌਥੇ ਗੁਰੂ ਜੀ ਤੇ ਸਾਡੇ ਪੰਜਵੇਂ ਗੁਰੂ ਜੀ ਦਾ ਸਮਕਾਲੀ ਆ। ਔਰ ਸੌਰੀ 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 ਪੁੱਤ, ਅਕਬਰ। ਔਰੰਗਜ਼ੇਬ ਸਾਡੇ ਹੈਗਾ ਸੱਤਵੇਂ ਗੁਰੂ ਜੀ, ਅੱਠਵੇਂ ਗੁਰੂ ਜੀ, ਨੌਵੇਂ ਗੁਰੂ ਜੀ ਤੇ ਦਸਵੇਂ ਗੁਰੂ ਜੀ ਦਾ ਸਮਕਾਲੀ ਆ। ਸ਼ਾਹਜਹਾਨ ਹੈਗਾ ਸਾਡੇ ਛੇਵੇਂ ਗੁਰੂ ਜੀ ਤੇ ਸੱਤਵੇਂ ਗੁਰੂ ਜੀ ਦਾ ਸਮਕਾਲੀ। ਜਹਾਂਗੀਰ ਹੈਗਾ ਸਾਡੇ ਪੰਜਵੇਂ ਗੁਰੂ ਜੀ, ਹਾਂਜੀ, ਪੰਜਵੇਂ ਗੁਰੂ ਤੇ ਛੇਵੇਂ ਗੁਰੂ ਜੀ ਦਾ ਸਮਕਾਲੀ, ਪੰਜਵੇਂ ਤੇ ਛੇਵੇਂ ਗੁਰੂ ਜੀ ਦਾ ਸਮਕਾਲੀ। ਤਾਂ ਗੁਰੂ ਅਰਜਨ ਦੇਵ ਜੀ ਨੂੰ ਕਿਹਦੇ ਹੁਕਮਾਂ ਨਾਲ ਸ਼ਹੀਦ ਕਰਵਾਇਆ ਗਿਆ? ਤਾਂ ਜਹਾਂਗੀਰ ਦੇ ਹੁਕਮਾਂ ਨਾਲ। ਪਿਛਲੀ ਆਪਾਂ ਵੇਖਿਆ ਸਵਾਲ ਦੇ ਵਿੱਚ ਖੁਸਰੋ ਦੀ ਹੈਲਪ ਕਰਨ ਦਾ ਇਹਨਾਂ ਨੇ ਬਹਾਨਾ ਲੈਤਾ ਸੀਗਾ। ਓਕੇ, ਅਕਬਰ ਦੇ ਰਿਲੇਸ਼ਨ ਵਧੀਆ ਰਹੇ ਨੇ ਸਾਡੇ ਗੁਰੂਆਂ ਨਾਲ। ਔਰੰਗਜ਼ੇਬ 'ਚ ਬਹੁਤ ਜ਼ਿਆਦਾ ਕੱਟੜਤਾ ਸੀਗੀ। ਸ਼ਾਹਜਹਾਨ ਨਾਲ ਸਾਡੇ ਛੇਵੇਂ ਗੁਰੂ ਜੀ ਦੇ ਚਾਰ ਲੜਾਈਆਂ ਹੋਣਗੀਆਂ ਤੇ ਸ਼ਾਹਜਹਾਨ ਤੋਂ ਬਾਅਦ ਬਹਿੰਦਾ ਇਹਨਾਂ ਦਾ ਇਹ ਔਰੰਗਜ਼ੇਬ ਗੱਦੀ ਤੇ। ਪੰਜਾਬ ਵਿੱਚ ਅਕਾਲ ਤਖਤ ਦਾ ਨਿਰਮਾਣ ਕਿਸ ਨੇ ਕਰਵਾਇਆ? ਤਾਂ ਕਿੰਨਾ ਨੇ ਕਰਵਾਇਆ ਸੀਗਾ ਅਕਾਲ ਤਖਤ? ਗੁਰੂ ਹਰਰਾਏ ਜੀ, ਗੁਰੂ ਰਾਮਦਾਸ ਜੀ, ਗੁਰੂ ਗੋਬਿੰਦ ਜੀ ਸਿੰਘ ਜੀ, ਗੁਰੂ ਹਰਗੋਬਿੰਦ ਜੀ। ਤਾਂ ਕਿੰਨਾ ਨੇ ਕਰਵਾਇਆ ਸੀਗਾ? ਸੱਸਾ ਆਨਸਰ ਆਊਗਾ ਗੁਰੂ ਹਰਗੋਬਿੰਦ ਜੀ। ਆਪਾਂ ਦੇਖਿਆ ਸਾਡੇ ਪੰਜਵੇਂ ਗੁਰੂ ਜੀ ਦੀ ਸ਼ਹੀਦੀ, ਸਾਡੇ ਪੰਜਵੇਂ ਗੁਰੂ ਜੀ ਦੀ ਸ਼ਹੀਦੀ ਕਦੋਂ ਹੁੰਦੀ ਆ? ਸੋਲਾਂ ਸੌ ਛੇ ਦੇ ਵਿੱਚ ਹੁੰਦੀ ਆ। ਜਦੋਂ ਸਾਡੇ ਪੰਜਵੇਂ ਗੁਰੂ ਜੀ ਦੀ ਸ਼ਹੀਦੀ ਹੁੰਦੀ ਆ ਤਾਂ ਸਾਡੇ ਛੇਵੇਂ ਗੁਰੂ ਕੌਣ ਨੇ? ਸਾਡੇ ਛੇਵੇਂ ਗੁਰੂ ਹੈਗੇ ਨੇ ਗੁਰੂ ਹਰਗੋਬਿੰਦ ਜੀ। ਤਾਂ ਉਹ ਤੋਂ ਬਾਅਦ ਫਿਰ ਸਾਡੇ ਗੁਰੂ ਜੀ ਨੇ ਸੋਲਾਂ ਸੌ ਛੇ ਤੋਂ ਸਟਾਰਟ ਕਰਵਾ ਕੇ ਸੋਲਾਂ ਸੌ ਨੌ ਦੇ ਵਿੱਚ ਕੰਪਲੀਟ ਕਰਵਾਉਂਦੇ ਨੇ ਅਕਾਲ ਤਖਤ। ਟੋਟਲ ਸਾਡੇ ਕੋਲ ਕਿੰਨੇ ਤਖਤ ਨੇ? ਟੋਟਲ ਸਾਡੇ ਕੋਲ ਪੰਜ ਤਖਤ ਨੇ। ਇਹਦੇ ਵਿੱਚ ਤਿੰਨ ਤਖਤ ਹੈਗੇ ਨੇ ਪੰਜਾਬ 'ਚ ਤੇ ਦੋ ਹੈਗੇ ਨੇ ਪੰਜਾਬ ਤੋਂ ਬਾਹਰ, ਬਟ ਪੰਜ ਦੇ ਪੰਜ ਕਿੱਥੇ ਨੇ? ਇੰਡੀਆ ਦੇ ਵਿੱਚ ਹੀ ਨੇ। ਓਕੇ ਪੁੱਤ, ਤਾਂ ਸਾਡੇ ਛੇਵੇਂ ਗੁਰੂ ਜੀ ਪਹਿਲਾਂ ਅਕਾਲ ਤਖਤ ਬਣਵਾਉਂਦੇ ਨੇ, ਫਿਰ ਅੰਮ੍ਰਿਤਸਰ ਦੀ ਕਿਲਾਬੰਦੀ, ਲੋਹਗੜ੍ਹ ਦਾ ਕਿਲਾ, ਮੀਰੀ ਪੀਰੀ ਦੀਆਂ ਤਲਵਾਰਾਂ, ਸੈਨਾ ਰੱਖਣੀ, ਬਾਅਦ ਦੇ ਵਿੱਚ ਸ਼ਾਹਜਹਾਨ ਨਾਲ ਚਾਰ ਲੜਾਈਆਂ ਹੁੰਦੀਆਂ ਨੇ। ਓਕੇ, ਬਾਅਦ ਚ ਸ਼ਹਿਰ ਕਿਹੜਾ ਲੈ ਕੇ ਆਉਣਗੇ? ਕੀਰਤਪੁਰ ਸ਼ਹਿਰ ਲੈ ਕੇ ਆਉਣਗੇ ਸਾਡੇ ਛੇਵੇਂ ਗੁਰੂ ਜੀ।
ਕਿਸ ਦੀ ਅਗਵਾਈ ਹੇਠ ਸਿੱਖਾਂ ਦਾ ਸੰਗਠਨ ਸਤਾਰਾਂ ਸੌ ਅਠਤਾਲੀ ਈਸਵੀ ਵਿੱਚ ਦਲ ਖਾਲਸਾ ਦਲ ਖਾਲਸਾ ਦੇ ਰੂਪ ਵਿੱਚ ਉੱਭਰਿਆ? ਬੰਦਾ ਸਿੰਘ ਬਹਾਦਰ ਦੀ, ਜੱਸਾ ਸਿੰਘ ਆਹਲੂਵਾਲੀਆ, ਹਰੀ ਸਿੰਘ ਨਲੂਆ ਜਾਂ ਬਾਬਾ ਦੀਪ ਸਿੰਘ? ਤਾਂ ਕਿੰਨਾ ਦੀ ਅਗਵਾਈ ਦੇ ਅੰਡਰ ਤਾਂ ਜਿਹੜਾ ਦਲ ਖਾਲਸਾ ਆਉਂਦਾ? ਜੱਸਾ ਸਿੰਘ ਆਹਲੂਵਾਲੀਆ ਆਨਸਰ ਆਉਣਾ ਸੀ ਇਹਦਾ। ਮੁਗਲ ਫੌਜਾਂ ਨੇ ਬੰਦਾ ਸਿੰਘ ਬਹਾਦਰ ਨੂੰ ਕਿੱਥੋਂ ਹਿਰਾਸਤ ਹਿਰਾਸਤ ਵਿੱਚ ਲਿਆ? ਅਨੰਦਪੁਰ ਸਾਹਿਬ ਸਾਡੇ ਨੌਵੇਂ ਗੁਰੂ ਜੀ ਸ਼ਹਿਰ ਲੈ ਕੇ ਆਉਂਦੇ ਨੇ, ਸਮਾਣਾ, ਚਮਕੌਰ ਦੀ ਗੜੀ, ਗੁਰਦਾਸਪੁਰ ਨੰਗਲ ਦਾ ਕਿਲਾ। ਤਾਂ ਕਿੱਥੋਂ ਲੈਤਾ ਸੀ ਪੁੱਤ? ਗੁਰਦਾਸਪੁਰ ਨੰਗਲ ਦਾ ਕਿਲਾ, ਇੱਥੋਂ ਗ੍ਰਿਫਤਾਰ ਕੀਤਾ ਸੀਗਾ ਬੰਦਾ ਸਿੰਘ ਬਹਾਦਰ ਜੀ ਨੂੰ। ਨਾਨਕਸ਼ਾਹੀ ਸਿੱਕੇ ਸਭ ਤੋਂ ਪਹਿਲਾਂ ਕਿਸ ਨੇ ਪੇਸ਼ ਕੀਤੇ? ਤਾਂ ਅਸੀਂ ਦੇਖਦੇ ਹਾਂ ਨਾਨਕਸ਼ਾਹੀ ਸਿੱਕੇ ਮਹਾਰਾਜਾ ਰਣਜੀਤ ਸਿੰਘ ਨੇ, ਬੰਦਾ ਸਿੰਘ ਬਹਾਦਰ ਨੇ, ਬਾਬਾ ਦੀਪ ਸਿੰਘ ਨੇ, ਮਹਾਰਾਜਾ ਦਲੀਪ ਸਿੰਘ ਨੇ। ਦੀਪ ਦਲੀਪ, ਓਕੇ। ਤਾਂ ਇਹ ਹੈਗੇ ਨੇ ਸਾਡੇ ਲਾਸਟ ਰਾਜਾ। ਆਪਾਂ ਦੇਖਦੇ ਹਾਂ ਜਦੋਂ ਪੰਜਾਬ ਨੂੰ ਗੁਲਾਮ ਕੀਤਾ ਜਾਂਦਾ ਤੇ ਉਦੋਂ ਕੌਣ ਸੀਗੇ? ਮਹਾਰਾਜਾ ਦਲੀਪ ਸਿੰਘ ਸੀਗੇ। ਦੋ ਐਂਗਲੋ ਸਿੱਖ ਯੁੱਧ ਹੁੰਦੇ ਨੇ, ਦੋ ਐਂਗਲੋ ਸਿੱਖ ਯੁੱਧ ਹੁੰਦੇ ਨੇ ਵਿੱਚ, ਇੱਕ ਸਕਿੰਟ, ਵਿੱਚ ਨੌ ਲੜਾਈਆਂ ਹੁੰਦੀਆਂ ਨੇ, ਨੌ ਲੜਾਈਆਂ ਹੁੰਦੀਆਂ ਨੇ, ਦੋ ਯੁੱਧ ਹੁੰਦੇ ਨੇ। ਤਾਂ ਉਦੋਂ ਕੌਣ ਸੀਗੇ ਸਿੱਖਾਂ ਵਾਲੀ ਸਾਈਡ ਤੋਂ? ਮਹਾਰਾਜਾ ਦਲੀਪ ਸਿੰਘ ਸੀਗੇ। ਤਾਂ ਨਾਨਕਸ਼ਾਹੀ ਸਿੱਕੇ ਸਭ ਤੋਂ ਪਹਿਲਾਂ ਕਿਹਨਾਂ ਨੇ ਸਟਾਰਟ ਕਰੇ? ਬੰਦਾ ਸਿੰਘ ਬਹਾਦਰ ਨੇ। ਇਹਨਾਂ ਵਿੱਚੋਂ ਕਿਸ ਸ਼ਹਿਰ ਉੱਪਰ ਬੰਦਾ ਸਿੰਘ ਬਹਾਦਰ ਨੇ ਹਮਲਾ ਨਹੀਂ ਕੀਤਾ? ਤਾਂ ਕਿਹੜੇ ਸ਼ਹਿਰ ਦੇ ਉੱਪਰ ਬੰਦਾ ਸਿੰਘ ਬਹਾਦਰ ਨੇ ਨਹੀਂ ਹਮਲਾ ਕੀਤਾ ਸੀ? ਇਹਦਾ ਆਨਸਰ ਆਉਣਾ ਪੁੱਤ ਲਾਹੌਰ। ਲਾਹੌਰ ਦੇ ਉੱਪਰ ਹਮਲਾ ਨਹੀਂ ਕੀਤਾ ਸੀ। ਸਿੱਖ ਇਤਿਹਾਸ ਵਿੱਚ ਕਿੰਨੀਆਂ ਮਿਸਲਾਂ ਆਉਂਦੀਆਂ ਨੇ ਜਾਂ ਕਿੰਨੀਆਂ ਮਿਸਲਾਂ ਦਾ ਜ਼ਿਕਰ ਮਿਲਦਾ ਸਾਨੂੰ? ਦਸ ਮਿਸਲਾਂ ਦਾ, ਗਿਆਰਾਂ ਦਾ, ਬਾਰਾਂ ਦਾ ਜਾਂ ਤੇਰਾਂ ਦਾ? ਤਾਂ ਸਿੱਖ ਇਤਿਹਾਸ ਦੇ ਵਿੱਚ ਟੋਟਲ ਕਿੰਨੀਆਂ ਮਿਸਲਾਂ ਦਾ ਜ਼ਿਕਰ ਮਿਲਦਾ ਸਾਨੂੰ? ਬਾਰਾਂ ਮਿਸਲਾਂ ਦਾ ਜ਼ਿਕਰ ਮਿਲਦਾ। ਇਹਨਾਂ ਵਿੱਚੋਂ ਕਿੰਨਾ ਧਾਰਮਿਕ ਸਥਾਨਾਂ ਨੂੰ ਮਹਾਰਾਜਾ ਰਣਜੀਤ ਸਿੰਘ ਨੇ ਦਾਨ ਦਿੱਤਾ ਸੀਗਾ? ਤਾਂ ਕਿਹੜੀ ਕਿਹੜੇ ਧਾਰਮਿਕ ਸਥਾਨਾਂ ਤੇ ਮਹਾਰਾਜਾ ਰਣਜੀਤ ਸਿੰਘ ਨੇ ਦਾਨ ਦਿੱਤਾ ਸੀਗਾ? ਹਰਮੰਦਰ ਸਾਹਿਬ ਅੰਮ੍ਰਿਤਸਰ ਦੇ ਵਿੱਚ। ਹਰਮੰਦਰ ਸਾਹਿਬ ਲੈ ਕੇ ਕੌਣ ਆਉਣਗੇ? ਸਾਡੇ ਪੰਜਵੇਂ ਗੁਰੂ ਜੀ। ਹਰਮੰਦਰ ਸਾਹਿਬ ਦੀ ਨੀਂਹ ਕਿਹਨਾਂ ਤੋਂ ਰਖਵਾਈ ਗਈ? ਸ਼ਹਿਰ ਕੌਣ ਲੈ ਕੇ ਆਉਣਗੇ? ਅੰਮ੍ਰਿਤਸਰ। ਅੰਮ੍ਰਿਤਸਰ ਸ਼ਹਿਰ ਲੈ ਕੇ ਆਉਣਗੇ ਸਾਡੇ ਚੌਥੇ ਗੁਰੂ ਜੀ। ਹਰਮੰਦਰ ਸਾਹਿਬ ਲੈ ਕੇ ਆਉਣਗੇ ਸਾਡੇ ਪੰਜਵੇਂ ਗੁਰੂ ਜੀ। ਨੀਂਹ ਕਿਹਨਾਂ ਤੋਂ ਰਖਵਾ ਰਖਵਾਉਣਗੇ? ਮੀਆਂ ਮੀਰ ਤੋਂ। ਨੀਂਹ ਕਿਹਨਾਂ ਨੇ ਰੱਖੀ? ਮੀਆਂ ਮੀਰ ਨੇ। ਸੱਚਖੰਡ ਸ੍ਰੀ ਹਜੂਰ ਸਾਹਿਬ, ਵਿਸ਼ਵਨਾਥ ਮੰਦਿਰ ਬਨਾਰਸ ਜਾਂ ਉੱਪਰਲੇ ਸਾਰੇ? ਤੇ ਇਹਦਾ ਆਨਸਰ ਆਉਣਾ ਸੀ ਉੱਪਰਲੇ ਸਾਰੇ।
ਪੰਜਾਬ ਦੇ ਪਹਿਲੇ ਸ਼ਾਸਕ ਕੌਣ ਸਨ? ਤਾਂ ਇਹਨਾਂ ਦੇ ਵਿੱਚੋਂ ਪੰਜਾਬ ਦੇ ਪਹਿਲੇ ਕੌਣ ਸੀ ਜਿਨ੍ਹਾਂ ਨੇ ਆਪਣੀ ਕਰੰਸੀ ਸਟਾਰਟ ਕਰੀ, ਆਪਣੀ ਰਾਜਧਾਨੀ ਬਣਾਈ, ਆਪਣਾ ਰਾਜ ਕਰਿਆ? ਤਾਂ ਕੌਣ ਸੀ? ਮਹਾਰਾਜਾ ਰਣਜੀਤ ਸਿੰਘ ਜੀ, ਗੁਰੂ ਨਾਨਕ ਦੇਵ ਜੀ, ਭਾਈ ਲੱਖਾ ਸਿੰਘ, ਗੁਰੂ ਗੋਬਿੰਦ ਸਿੰਘ ਜੀ। ਤਾਂ ਕੌਣ ਸੀ ਪੁੱਤ? ਇਹ ਸੀਗੇ ਮਹਾਰਾਜਾ ਰਣਜੀਤ ਸਿੰਘ ਜੀ। ਮਹਾਰਾਜਾ ਰਣਜੀਤ ਸਿੰਘ ਦਾ ਸੰਬੰਧ ਕਿਸ ਮਿਸਲ ਨਾਲ ਸੀ? ਤਾਂ ਕਿਹੜੀ ਮਿਸਲ ਨਾਲ ਸੰਬੰਧ ਸੀ ਮਹਾਰਾਜਾ ਰਣਜੀਤ ਸਿੰਘ ਦਾ? ਮਹਾਰਾਜਾ ਰਣਜੀਤ ਸਿੰਘ ਦਾ ਜੇ ਜਨਮ ਪੁੱਛ ਲੈਣ, ਪੁੱਛਿਆ ਹੋਇਆ ਕਾਫੀ ਵਾਰੀ, ਤਾਂ ਕਿਹੜੇ ਸਾਲ ਹੁੰਦਾ? ਸਤਾਰਾਂ ਸੌ ਅੱਸੀ ਦੇ ਵਿੱਚ ਹੁੰਦਾ। ਪਿਤਾ ਦਾ ਨਾਮ ਸੀਗਾ ਮਹਾ ਸਿੰਘ, ਮਹਾ ਸਿੰਘ। ਮਾਤਾ ਦਾ ਨਾਮ ਸੀਗਾ ਰਾਜ ਕੌਰ ਕਿਹਾ ਜਾਂਦਾ, ਮਾਈ ਮਲਵੈਣ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਕਿਉਂਕਿ ਮਾਲਵੇ ਤੋਂ ਸੀਗੇ। ਸੱਸ ਦਾ ਨਾਮ ਹੈਗਾ ਸਦਾ ਕੌਰ। ਸਿੱਧਾ ਪੁੱਛ ਲੈਣਗੇ ਸਦਾ ਕੌਰ ਨਾਲ ਮਹਾਰਾਜਾ ਰਣਜੀਤ ਸਿੰਘ ਦਾ ਕੀ ਰਿਸ਼ਤਾ, ਤਾਂ ਇਹਨਾਂ ਦੀ ਸੱਸ ਆ। ਮਹਾਰਾਜਾ ਰਣਜੀਤ ਸਿੰਘ ਦਾ ਜਨਮ ਹੁੰਦਾ ਸਤਾਰਾਂ ਸੌ ਅੱਸੀ ਦੇ ਵਿੱਚ। ਮਹਾਰਾਜਾ ਰਣਜੀਤ ਸਿੰਘ ਜਿਹੜਾ ਰਾਜ ਭਾਗ ਆਪਦੇ ਹੱਥ 'ਚ ਲੈਂਦੇ ਨੇ ਸਤਾਰਾਂ ਸੌ ਸਤਾਨਵੇਂ ਦੇ ਵਿੱਚ। ਲਾਹੌਰ ਦੀ ਜਿੱਤ, ਲਾਹੌਰ ਦੀ ਜਿੱਤ ਜਿਹੜੀ ਹੁੰਦੀ ਆ ਉਹ ਹੁੰਦੀ ਆ ਸਤਾਰਾਂ ਸੌ ਨੜਿਨਵੇਂ ਦੇ ਵਿੱਚ। ਦੋ ਸਾਲਾਂ ਦੇ ਵਿੱਚ ਵਿੱਚ ਹੀ ਲਾਹੌਰ ਨੂੰ ਜਿੱਤ ਲੈਂਦੇ ਨੇ। ਸਤਾਰਾਂ ਸੌ ਪੰਜ ਦੇ ਵਿੱਚ, ਇਹ ਨਾਲ ਨਾਲ ਨੋਟ ਕਰ ਲਿਓ ਪੁੱਤ, ਸਤਾਰਾਂ ਸੌ ਪੰਜ ਦੇ ਵਿੱਚ ਹੁੰਦੀ ਹੈ ਅੰਮ੍ਰਿਤਸਰ ਦੀ ਜਿੱਤ। ਕਿਹੜੀ ਮਿਸਲ ਤੋਂ ਜਿੱਤਿਆ ਸੀ? ਪੰਗੀ ਮਿਸਲ ਤੋਂ ਜਿੱਤਿਆ ਸੀ ਇਹਨਾਂ ਨੇ, ਪੰਗੀ ਮਿਸਲ ਤੋਂ ਜਿੱਤਿਆ ਸੀ ਇਹਨਾਂ ਨੇ ਅੰਮ੍ਰਿਤਸਰ। ਸਤਾਰਾਂ ਸੌ ਨੌ ਦੇ ਵਿੱਚ, ਸੌਰੀ ਅਠਾਰਾਂ ਸੌ ਨੌ ਦੇ ਵਿੱਚ ਹੁੰਦੀ ਆ ਕਾਂਗੜੇ ਦੀ ਜਿੱਤ। ਉਹ ਤੋਂ ਬਾਅਦ ਅਠਾਰਾਂ ਸੌ ਨੌ ਦੇ ਵਿੱਚ ਹੀ, ਅਠਾਰਾਂ ਸੌ ਨੌ ਦੇ ਵਿੱਚ ਹੀ ਹੁੰਦੀ ਆ ਪੁੱਤ ਗੁਜਰਾਤ ਦੀ ਜਿੱਤ। ਇਹ ਮੋਦੀ ਵਾਲਾ ਗੁਜਰਾਤ ਨਹੀਂ, ਇਹ ਪਾਕਿਸਤਾਨ ਵਾਲਾ ਗੁਜਰਾਤ। ਕਿਤੇ ਕਹਿ ਦੇਣ ਸਾਡੇ ਗੁਜਰਾਤ ਜਿੱਤਿਆ ਹੋਇਆ ਸੀਗਾ ਅਠਾਰਾਂ ਸੌ ਨੌ ਦੇ ਵਿੱਚ। ਉਹ ਤੋਂ ਬਾਅਦ ਅਠਾਰਾਂ ਸੌ ਤੇਰਾਂ ਦੇ ਵਿੱਚ ਹੁੰਦੀ ਆ ਅਟਕ ਦੀ ਜਿੱਤ। ਅਠਾਰਾਂ ਸੌ ਤੇਰਾਂ ਤੋਂ ਬਾਅਦ ਓਕੇ ਅਠਾਰਾਂ ਸੌ ਅਠਾਰਾਂ ਦੇ ਵਿੱਚ, ਅਠਾਰਾਂ ਸੌ ਅਠਾਰਾਂ ਦੇ ਵਿੱਚ ਹੁੰਦੀ ਹੈ ਮੁਲਤਾਨ ਦੀ ਜਿੱਤ। ਆਪਾਂ ਕਰਨਾ ਹਜੇ ਮਹਾਰਾਜਾ ਰਣਜੀਤ ਸਿੰਘ, ਉਹਦੇ ਵਿੱਚ ਕਿੰਨਾ ਕਿਹੜੀ ਕਿਹੜੀਆਂ ਮਿਸਲਾਂ ਤੋਂ ਜਾਂ ਪਹਿਲੀ ਵਾਰ ਕਿਹੜੀ ਕਿਹੜੀ ਲੜਾਈ ਇਹਨਾਂ ਦੀ ਮੁਗਲਾਂ ਨਾਲ ਹੋ ਗਈ, ਉਹ ਆਪਾਂ ਬਾਅਦ ਚ ਕਰਾਂਗੇ। ਉਹ ਤੋਂ ਬਾਅਦ ਅਠਾਰਾਂ ਸੌ ਨੌ, ਉਹ ਸੌਰੀ ਅਠਾਰਾਂ ਸੌ ਉੱਨੀ ਦੇ ਵਿੱਚ, ਅਠਾਰਾਂ ਸੌ ਉੱਨੀ ਦੇ ਵਿੱਚ ਹੁੰਦੀ ਆ, ਬਹੁਤ ਵਾਰੀ ਪੁੱਛੀ ਹੋਈ ਹੈ ਕਸ਼ਮੀਰ ਦੀ ਜਿੱਤ। ਓਕੇ, ਤੇ ਬਚਪਨ ਦਾ ਨਾਮ, ਮਹਾਰਾਜਾ ਰਣਜੀਤ ਸਿੰਘ ਦੇ ਬਚਪਨ ਦਾ ਨਾਮ ਕੀ ਸੀਗਾ? ਬੁੱਧ ਸਿੰਘ ਸੀਗਾ। ਇਹਨਾਂ ਦੇ ਫਾਦਰ ਸਾਹਿਬ ਨੇ ਫਿਰ ਬਾਅਦ ਦੇ ਵਿੱਚ ਨਾਮ ਚੇਂਜ ਕਰਤਾ ਸੀਗਾ, ਬੁੱਧ ਸਿੰਘ ਤੋਂ ਹੋ ਗਿਆ ਸੀ ਰਣਜੀਤ, ਰਣ ਜਿੱਤਣ ਵਾਲਾ ਰਣਜੀਤ। ਕਿਹੜੀ ਮਿਸਲ ਨਾਲ? ਓਕੇ, ਸਵਾਲ ਕਿਹੜਾ ਸੀ, ਕਿਸ ਮਿਸਲ ਨਾਲ ਸੰਬੰਧ ਸੀਗੇ? ਤਾਂ ਪੰਗੀ ਮਿਸਲ, ਪੰਗੀ ਮਿਸਲ ਤੋਂ ਲਈ ਜਿੱਤਣਗੇ ਅੰਮ੍ਰਿਤਸਰ, ਲਾਹੌਰ ਤੇ ਗੁਜਰਾਤ ਪੰਗੀ ਮਿਸਲ ਤੋਂ ਜਿੱਤਣਗੇ। ਸ਼ੁਕਰ ਚੱਕੀਆ ਮਿਸਲ, ਹਾਂਜੀ ਇਹਨਾਂ ਦਾ ਆਨਸਰ ਆਉਣਾ ਸੀ ਸ਼ੁਕਰ ਚੱਕੀਆ ਮਿਸਲ ਨਾਲ ਮਹਾਰਾਜਾ ਰਣਜੀਤ ਸਿੰਘ ਦਾ ਸੰਬੰਧ ਸੀ।
ਮਹਾਰਾਜਾ ਰਣਜੀਤ ਸਿੰਘ ਨੇ ਕੋਹੀਨੂਰ ਹੀਰਾ ਕਿਸ ਤੋਂ ਪ੍ਰਾਪਤ ਕੀਤਾ? ਤਾਂ ਕਿੰਨਾ ਤੋਂ ਪ੍ਰਾਪਤ ਕੀਤਾ ਸੀ ਕੋਹੀਨੂਰ ਹੀਰਾ? ਬਹਾਦਰ ਸ਼ਾਹ ਟੂ, ਮੁਹੰਮਦ ਗੌਰੀ, ਇਹਦਾ ਆਪਣੇ ਗੁਰੂ ਨਾਨਕ ਦੇਵ ਦੇ ਸਮਕਾਲੀ ਨੇ, ਤੇ ਇਹਨਾਂ ਨੇ ਕਰਿਆ ਸੀ ਅਫਗਾਨੀ ਰਾਜਾ ਸ਼ਾਹ ਸ਼ੂਜਾ ਤੋਂ, ਇਹਨਾਂ ਦੀ ਪਤਨੀ ਤੋਂ ਕਰਿਆ ਸੀ ਵੈਸੇ ਦਾ, ਪਰ ਇਹ ਪੀ ਵਾਈ ਕਿਊ ਇਦਾਂ ਹੀ ਪਾਇਆ ਹੋਇਆ ਸੀਗਾ ਤੇ ਇਹਦਾ ਆਨਸਰ ਆਉਣਾ ਸੀ ਸੱਸਾ। ਅੰਮ੍ਰਿਤਸਰ ਦੀ ਸੰਧੀ ਅਨੁਸਾਰ ਸਿੱਖ ਰਾਜ ਅਤੇ ਅੰਗਰੇਜ਼ ਰਾਜ ਵਿਚਲੀ ਸੀਮਾ ਕਿਸ ਆਧਾਰ ਉੱਪਰ ਨਿਰਧਾਰਤ ਕੀਤੀ ਗਈ? ਤਾਂ ਕਿਹੜੀ ਮਤਲਬ ਕਿਹੜਾ ਦਰਿਆ ਸੀਗਾ ਜਿੱਥੇ ਇਹ ਕਹਿਤਾ ਸੀ ਕਿ ਮਹਾਰਾਜਾ ਰਣਜੀਤ ਸਿੰਘ ਇਸ ਦਰਿਆ ਤੋਂ ਇੱਧਰ ਆਪਣਾ ਰਾਜ ਨਹੀਂ ਲੈ ਕੇ ਆ ਸਕਦਾ? ਤਾਂ ਕਿਹੜਾ ਸੀ ਪੁੱਤ? ਉਹ ਸੀਗਾ ਸਤਲੁਜ। ਇਹ ਜਿੰਨੀਆਂ ਵੀ ਸੰਧੀਆਂ ਹੋਈਆਂ ਨੇ ਮਹਾਰਾਜਾ ਰਣਜੀਤ ਸਿੰਘ ਨਾਲ, ਪਹਿਲਾਂ ਤੁਹਾਨੂੰ ਸਾਰੀਆਂ ਲਗਾਤਾਰ ਯਾਦ ਹੋਣੀਆਂ ਚਾਹੀਦੀਆਂ। ਲੜਾਈਆਂ ਵੀ ਲਗਾਤਾਰ, ਜੋ ਵੀ ਜਿੱਤਾਂ ਸੀਗੀਆਂ ਮਹਾਰਾਜਾ ਰਣਜੀਤ ਸਿੰਘ ਦੀਆਂ, ਉਹ ਵੀ ਕਰਮਵਾਰ ਯਾਦ ਹੋਣੀਆਂ ਚਾਹੀਦੀਆਂ। ਅੰਮ੍ਰਿਤਸਰ ਦੀ ਜਿਹੜੀ ਸੰਧੀ ਹੋਈ ਸੀ, ਇਹਦੀ ਪ੍ਰੋਪਰ ਡੇਟ ਸੀਗੀ ਪੱਚੀ ਅਪ੍ਰੈਲ ਅਠਾਰਾਂ ਸੌ ਨੌ ਦੇ ਵਿੱਚ। ਤਾਂ ਇਹਦੇ ਵਿੱਚ ਕਿਹੜੀ ਮਤਲਬ ਸੀਮਾ ਬਣ ਗਈ ਸੀਗੀ ਅੰਗਰੇਜ਼ੀ ਰਾਜ ਤੇ ਮਤਲਬ ਸਿੱਖ ਰਾਜ ਦੇ ਵਿਚਕਾਰ ਕਿਹੜੇ ਦਰਿਆ ਨੇ ਸੀਮਾ ਬਣਾਈ? ਤਾਂ ਸਤਲੁਜ ਦਰਿਆ ਨੇ ਸੀਮਾ ਬਣਾਈ ਸੀਗੀ। ਇਹ ਸੀ ਪੁੱਤ ਸਾਡੀ ਅੱਜ ਦੀ ਕਲਾਸ। ਅੱਗੇ ਆਪਾਂ ਕਰਾਂਗੇ ਮਹਾਰਾਜਾ ਰਣਜੀਤ ਸਿੰਘ ਦੀ ਥਿਊਰੀ। ਥਿਊਰੀ ਵਾਲੀ ਕਲਾਸ ਤੁਹਾਨੂੰ ਛੇਤੀ ਮਿਲ ਜੂਗੀ, ਡਿਟੇਲ ਦੇ ਵਿੱਚ ਕਰਾਂਗੇ। ਦੋ ਜਾਂ ਦੋ ਤੋਂ ਤਿੰਨ ਕਲਾਸਾਂ ਹੋਣਗੀਆਂ ਮਹਾਰਾਜਾ ਰਣਜੀਤ ਸਿੰਘ ਤੇ। ਤੇ ਮਿਲਦੇ ਹਾਂ ਅਗਲੀ ਕਲਾਸ ਦੇ ਵਿੱਚ। ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਤੁਹਾਡੇ ਇਹਨਾਂ ਦੇ ਵਿੱਚੋਂ ਕਿੰਨੇ ਸਵਾਲ ਠੀਕ ਹੋਏ। ਧੰਨਵਾਦ।